ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਕਰਤਾਰ ਕੰਬਾਈਨ ਇੰਡਸਟਰੀ ਭਾਦਸੋਂ ਦੇ ਵਿੱਚ। ਇੱਥੇ ਜਿਵੇਂ ਤੁਹਾਨੂੰ ਪਤਾ ਹੀ ਹੈ ਨਾ ਵੀ ਮੱਕੀ ਦਾ ਸੀਜ਼ਨ ਆ ਰਿਹਾ, ਉਹਦੇ ਕਰਕੇ ਜਿਹੜਾ ਮਸ਼ੀਨਾਂ ਦਾ ਵੀ ਪੂਰਾ ਜ਼ੋਰ ਆ ਚੱਲਦਾ ਹੈ ਨਾ, ਕਟਰਾਂ ਦਾ ਵੀ ਪੂਰਾ ਜ਼ੋਰ ਚੱਲਦਾ ਹੈ। ਬਾਕੀ ਅੱਜ ਆਪਣੇ ਭਰਾ ਆਏ ਹਨਾ, ਮਸ਼ੀਨਾਂ ਲੈ ਕੇ ਜਾ ਰਹੇ ਆ। ਉਹਨਾਂ ਨੇ ਮੰਨ ਲਓ ਇੱਕ ਝੋਨੇ ਤੇ ਮਸ਼ੀਨਾਂ ਲੈ ਕੇ ਤੇ ਪਿਛਲੇ ਸਾਲ ਲੈ ਕੇ ਤੇ ਇੱਕ ਅੱਜ ਲੈ ਕੇ ਜਾ ਰਹੇ ਆ। ਬਾਕੀ ਚਲੋ ਆਪਾਂ ਤੁਹਾਨੂੰ ਅੱਜ ਨਾਲੇ ਨਾ ਕਰਤਾਰ ਕੰਬਾਈਨ 4000 ਦਾ ਜਿਹੜਾ ਵੀ ਮੰਨ ਲਓ ਚੇਂਜਿੰਗ ਹੈ, ਇਹਦੇ ਵਿੱਚ ਕੀ ਕੀ ਚੇਂਜਿੰਗ ਆਈ ਹੈ 2025 ਦੇ ਵਿੱਚ ਨਾ, ਕੀ ਕੀ ਫਰਕ ਪਿਆ ਪਹਿਲੇ ਮਾਡਲਾਂ ਨਾਲੋਂ, ਔਰ ਕਿੱਥੇ ਕੁ ਕਟਰ ਦੇ ਵਿੱਚ ਕੀ ਕੀ ਫਰਕ ਆ। ਅੱਜ ਮਸ਼ੀਨ ਦਾ ਰਿਵਿਊ ਕਰਾਂਗੇ, ਨਾਲੇ ਆਪਾਂ ਕਸਟਮਰ ਰਿਵਿਊ ਜਿਹੜਾ ਉਹ ਲਵਾਂਗੇ ਹਨਾ, ਵੀ ਕੀ ਕੀ ਅੱਗੇ ਨਾਲੋਂ ਫਰਕ ਪਿਆ ਮਸ਼ੀਨਾਂ 'ਚ, ਕਟਰਾਂ 'ਚ, ਸਾਰੀ ਗੱਲਬਾਤ ਕਰਾਂਗੇ। ਚਲੋ ਕਰਦੇ ਆ ਫਿਰ ਵੀਡੀਓ ਸਟਾਰਟ। ਬਾਕੀ ਮਸ਼ੀਨਾਂ ਖੜੀਆਂ ਰੈਡੀ। ਇਹ ਖੜੀਆਂ ਬਾਈ ਉਹਨਾਂ ਦੀਆਂ ਮਸ਼ੀਨਾਂ, ਬਿਲਕੁਲ ਤਿਆਰ ਬਰ ਤਿਆਰ ਜਾ ਰਹੇ ਆ ਲੈ ਕੇ ਅੱਜ। ਬਾਕੀ ਇਹ ਡੀਲੈਕਸ ਮਾਡਲ ਆ ਮੂਹਰੇ ਵਾਲਾ ਹਨਾ, ਪਿੱਛੇ ਵਾਲਾ ਮਾਡਲ ਆ ਜਿਹੜਾ ਉਹ ਸਿੰਪਲ ਆ। ਇਹਦੇ ਵਿੱਚ ਵੀ ਖਾਸਾ ਹਨਾ ਫਰਕ ਆ, ਜਿਵੇਂ ਤੁਹਾਨੂੰ ਪਤਾ ਵੀ ਆ ਮੱਕੀ ਵਾਲਾ ਕਟਰ ਆ ਗਏ, ਇਹਦੇ ਤੇ ਵੀ ਅੱਜ ਕਰਾਂਗੇ ਗੱਲ, ਉਹ ਨੈਕਸਟ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਹਨਾ ਕਟਰ ਤੇ ਵੀ, ਵੀ ਇਹਦੇ ਵਿੱਚ ਕੀ ਕੀ ਚੇਂਜਸ ਆਏ ਆ, ਕਿ ਕਿਵੇਂ ਚੱਲਦਾ ਕਟਰ, ਪਿਛਲੇ ਸਾਲ ਨਾਲੋਂ ਕੀ ਫਰਕ ਆ ਇਹਦੇ ਵਿੱਚ, ਉਹ ਥੋੜ੍ਹੀ ਜਿਹੀ ਵੀਡੀਓ ਅਲੱਗ ਹੋ ਗਈ। ਹੋਰ ਜੀ ਬਾਬਾ ਜੀ, ਠੀਕ ਠਾਕ ਹੋ?
ਬਹੁਤ ਬਹੁਤ ਵਧੀਆ ਜੀ, ਠੀਕ ਠਾਕ ਵਧੀਆ ਆ।
ਅੱਜ ਨਵੀਂ ਲੈ ਕੇ ਜਾ ਰਹੇ ਹੋ ਹੈਂ?
ਬਿਲਕੁਲ ਜੀ ਬਿਲਕੁਲ ਡੀਲਰ।
ਹੋਰ ਬਾਈ ਜੀ ਠੀਕ ਹੋ? ਬਾਪੂ ਨੂੰ ਨਹੀਂ ਲੈ ਕੇ ਆਇਆ ਯਾਰ, ਤੂੰ ਗਲਤੀ ਕਰ ਗਿਆ, ਤੈਨੂੰ ਗੁੱਸੇ ਆ ਤੇਰੇ ਗੱਲ ਮੈਂ ਅੱਜ।
ਮੈਂ ਕਿਹਾ ਚੜ੍ਹਦੀ ਬਾਪੂ ਯਾਰ, ਬਾਪੂ ਤੁਹਾਡਾ ਫੈਨ ਆ ਪੂਰਾ, ਕਿਸੇ ਦਿਨ ਤੁਹਾਨੂੰ ਤੁਸੀਂ ਮਿਲਣ ਜ਼ਰੂਰ ਆਈ ਮੇਰਾ ਵੀਰ ਬਣ ਕੇ।
ਹੈਂ, ਜ਼ਰੂਰ ਆਉਂਗਾ ਜਦੋਂ ਮੈਂ ਉਧਰ ਜਲੰਧਰ ਕਣੀ ਗੇੜਾ ਲੱਗਿਆ, 100 ਪੱਕਾ ਤੈਨੂੰ ਮਿਲ ਕੇ ਆਉਂਗਾ, ਬਾਪੂ ਨੂੰ ਜ਼ਰੂਰ ਮਿਲ ਕੇ ਆਉਣਾ।
ਹਾਂ, ਮੈਂ ਕਿਹਾ ਜ਼ਰੂਰ, ਮੈਂ ਕਿਹਾ ਬਹੁਤ ਬਹੁਤ ਧੰਨਵਾਦ, ਬਹੁਤ ਵੱਡੇ ਫੈਨ ਆ ਤੁਹਾਡੇ।
ਹੋਰ ਅੱਜ ਆ ਲੈ ਕੇ ਜਾ ਰਹੇ ਹੋ ਨਵੀਂ ਡੀਲੈਕਸ ਮਾਡਲ ਆ ਨਾ, ਮੁਬਾਰਕਾਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਹਨਾ, ਵੀ ਇਹ ਦੂਜੀ ਨਾਲੋਂ ਬਹੁਤ ਫਰਕ ਹੈ ਇਹਦੇ ਵਿੱਚ, ਕਾਫੀ ਫਰਕ ਆ ਨਾ।
ਅੱਜ ਇਹ ਆ ਡੀਲਕਸ। ਤੁਹਾਨੂੰ ਵੀਰੇ ਬਹੁਤ ਬਹੁਤ। ਥੋੜ੍ਹਾ ਥੋੜ੍ਹਾ ਭਾਜੀ ਕਰੀ ਜਾਂਦੇ ਆ, ਜਿੱਦਾਂ ਟਾਈਮ ਦੇ ਅਕੋਰਡਿੰਗ, ਜਿੱਦਾਂ ਜਿੱਦਾਂ ਜ਼ਿਮੀਂਦਾਰ ਦੱਸਦੇ ਆ ਗਾਂਹ ਤੋਂ ਗਾਂਹ ਕਮੀਆਂ ਪੈ ਗਈਆਂ, ਇੱਕ ਝੋਨੇ ਤੇ ਲੈ ਗਏ ਆ।
ਅੱਛਾ, ਇੱਕ ਪਿਛਲੇ ਸਾਲ ਲੈ ਗਏ ਤੇ, ਠੀਕ ਆ। ਫਿਰ ਕਰਤਾਰੇ ਮੰਨ ਲਓ ਦੂਜਾ ਮਨ ਵੀ ਕਰਤਾਰ ਤੇ ਹੀ ਬਣਿਆ ਹੈ, ਮੇਰੇ ਵਾਂਗੂ ਵੀ ਕਰਤਾਰੇ ਕਰਤਾਰ ਕਰਦੇ ਹੋ ਤੁਸੀਂ ਵੀ।
ਕਰਤਾਰੋ ਕਰਤਾਰ ਹੋਈ ਆ ਜੋ ਮਰਜੀ।
ਕੀ ਫਰਕ ਕੀ ਲੱਗਿਆ ਬਾਈ ਦੂਜੀਆਂ ਕੰਬਾਈਨਾਂ ਨਾਲੋਂ?
ਫਰਕ ਭਾਜੀ ਵੱਡੀ ਤੇ ਗੱਲ ਇਹ ਆ ਵੀ ਮਾਰਕਾ ਤਾਂ ਮਾਰਕਾ ਹੀ ਆ, ਬ੍ਰਾਂਡ ਤਾਂ ਬ੍ਰਾਂਡ ਹੀ ਆ, ਜੋ ਮਰਜੀ ਆ, ਹਨਾ।
ਚਲੋ ਉਹ ਤਾਂ ਗੱਲ ਵੱਖਰੀ ਹੋ ਗਈ ਵੀ ਹੈਗਾ ਹੀ ਆ ਹਨਾ, ਵੀ ਤੁਹਾਨੂੰ ਦੂਜੀਆਂ ਨਾਲੋਂ ਫਰਕ ਕੀ ਲੱਗਿਆ? ਪਹਿਲਾਂ ਹੋਰ ਵੀ ਚਲਾਈਆਂ ਹੋਣੀਆਂ।
ਫਰਕ ਭਾਜੀ ਇੱਦਾਂ ਵੀ ਸਾਡੇ ਪਿੰਡ ਹੀ ਮਸ਼ੀਨ ਅੱਗੇ 12 15 ਸਾਲ 16 ਸਾਲ ਹੋ ਗਏ ਚੱਲਦੀ, ਅਸੀਂ ਉੱਤੋਂ ਹੀ ਕਣਕ ਝੋਨਾ ਵਢਾਉਂਦੇ ਹੁੰਦੇ ਸੀ।
ਜੀ ਜੀ,
ਅੱਜ ਤਾਈਂ ਕਦੀ ਮਾਲਕ ਦੀ ਮਿਹਰ ਰਹੀ ਆ ਮਤਲਬ ਉਸ ਮਸ਼ੀਨ ਤੇ ਵੀ।
ਵੀ ਕਰਤਾਰੇ ਦੀ ਉਹ ਵੀ 15 16 ਸਾਲ ਲਗਾਤਾਰ।
ਕਰਤਾਰ ਹੀ 15 16 ਸਾਲ ਇੱਕੋ ਹੀ ਬੰਦੇ ਤੋਂ ਵਢਾਈ, ਤੇ ਉਹ ਬੰਦਾ ਮਤਲਬ ਹੁਣ ਚਲੋ ਫਿਰ ਹੌਲੀ ਹੌਲੀ ਆਪਦਾ ਮਨ ਬਣਿਆ ਤਾਂ ਕਰਤਾਰ ਹੀ ਲੈ ਆਉਂਦਾ, ਕਰਤਾਰ ਤੇ ਰਹਿ।
ਠੀਕ ਆ, ਵੀ ਮਤਲਬ ਕਰਤਾਰ ਤੇ ਹੀ ਰਹੇ ਹੋ ਬਸ। ਠੀਕ ਆ, ਅੱਜ ਵੀ ਕਰਤਾਰੇ ਲੈ ਕੇ ਜਾ ਰਹੇ ਹੋ।
ਇੱਕ ਫਿਰ ਇੱਕ ਉੱਘਰ ਦਾ ਬੜਾ ਮਨ ਸੀਗਾ, ਮਤਲਬ ਸ਼ੌਂਕ ਜਿਹਾ ਉੱਠਿਆ ਉੱਗਰ ਦਾ ਵੀ, ਮਜ਼ਾ ਜਿਹਾ, ਪੈਸੇ ਪੂਰੇ ਹੋ ਜਾਂਦੇ ਜਦੋਂ ਆਟੋਮੈਟਿਕ।
ਅੱਛਾ, ਆਟੋਮੈਟਿਕ ਲੈ ਕੇ ਜਾ ਰਹੇ ਹੋ। ਠੀਕ ਆ, ਠੀਕ ਆ।
ਇਦਾਂ ਵੀ ਥੋੜਾ ਜਿਹਾ ਜਦੋਂ ਫਿਰ ਦਾਣੇ ਔਗਰ ਖੁੱਲਦਾ ਵਾ, ਫਿਰ ਪੈਸੇ ਪੂਰੇ ਕਰ ਦਿੰਦੀ ਉਦੋਂ।
ਵੀ ਸਵਾਦ ਨੇ ਪੱਟ ਲਏ ਹੈਂ, ਵੀ ਕੁੰਡੀ ਜੀ ਫਸਾਉਣੀ ਨਾ ਪਵੇ ਹੈਂ, ਵੀ ਕੁੰਡੀ ਦਾ ਚੱਕ ਖਹਿੜਾ ਛੱਡੇ ਦੇਣਾ ਹੋਣਾ।
ਸਵਾਦ ਨੇ ਵੱਟ ਲਿਆ। ਬਸ ਬਸ। ਮੈਂ ਕਿਹਾ ਭਾਵੇਂ ਟਿੱਪਰ 'ਚ ਦਾਣੇ ਪਾ ਲਓ।
ਨਹੀਂ, ਪਹਿਲਾਂ ਵੀ ਤੁਹਾਡੇ ਕੋਲ ਆਟੋਮੈਟਿਕ ਹੀ ਔਗਰ ਆ?
ਤੇ ਪਹਿਲੋਂ ਵੀ ਆਟੋਮੈਟਿਕ ਆ ਪੂਰਾ।
ਵਧੀਆ ਚੱਲਦਾ, ਓਕੇ ਦੀ ਰਿਪੋਰਟ ਆ?
ਮੈਂ ਕਿਹਾ 1 ਰੁਪਈਏ ਦੀ ਨਹੀਂ ਕਦੀ ਪ੍ਰੋਬਲਮ ਆਈ।
ਅੱਛਾ, ਕੀ ਕੀ ਕਿਹੜੀ ਕਿਹੜੀ ਫਸਲ ਵੱਢਦੇ ਹੋ ਵੀਰੇ?
ਪੂਰਾ ਧੰਨ ਹੈ। ਝੋਨਾ, ਕਣਕ ਤੇ ਮੱਕੀ।
ਝੋਨਾ, ਕਣਕ, ਮੱਕੀ।
ਹੂੰ।
ਠੀਕ ਆ। ਇਹ ਫਿਰ ਕਟਰ ਨਹੀਂ ਲੈ ਕੇ ਜਾ ਰਹੇ ਇਹਦੇ ਨਾਲ?
ਨਹੀਂ, ਕਟਰ ਨਹੀਂ ਭਾਜੀ ਹਲੇ। ਉੱਦਾਂ ਵੀ ਥੋੜਾ ਜਿਹਾ ਹੈਗਾ ਕਟਰ ਤੇ ਬਾਕੀ ਠੀਕ ਹੈ, ਵਧੀਆ ਲੱਗਾ ਸਾਰਾ ਕੁਛ।
ਅੱਛਾ, ਉਹ ਠੀਕ ਆ, ਬਾਪੂ ਨੂੰ ਦਈ ਮੇਰੇ ਕਣੀ ਤੇ।
ਮਾਲਕ ਚੜ੍ਹਦੀ ਕਲਾ ਰੱਖੇ।
ਠੀਕ ਆ।
ਮੈਂ ਕਿਹਾ ਜ਼ਰੂਰ ਭਾਈ, ਜ਼ਰੂਰ।
ਹਾਂ, ਦੇਖ ਲਿਆ ਫੋਰਮੈਨ ਇਹਦੇ, ਇਹ ਫੋਰਮੈਨ ਸਾਹਿਬ ਹੈ।
ਹਾਂ,
ਠੀਕ ਆ। ਹੋਰ ਜੀ ਫੋਰਮੈਨ ਜੀ, ਵਧੀਆ ਰਿਹਾ ਰਿਜ਼ਲਟ ਪਿਛਲੀ ਮਸ਼ੀਨ ਦਾ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਇੱਕ ਨੰਬਰ।
ਅੱਛਾ ਜੀ,
ਧੰਨ ਧੰਨ ਕਰਾਤੀ। ਅਸੀਂ ਤਾਂ ਕਹਿੰਦੇ ਵੀ ਹਰ ਇੱਕ ਬੰਦਾ ਡਿਸਟਰ ਦੂਜਾ ਔਗਰ ਲਵੇ।
ਸਾਡੇ ਉੱਦਾਂ ਪਹਿਲੋਂ
ਦੇਖ ਲਓ ਕਿਤੇ ਧੱਕਾ ਤਾਂ ਨਹੀਂ ਕਰਿਆ ਇਹਨਾਂ ਨੇ ਵੀ ਇਹ ਕਹੇ ਵੀ ਕਰਤਾਰ ਹੀ ਲੈਣੀ ਆ।
ਨਹੀਂ, ਕੋਈ ਧੱਕਾ ਨਹੀਂ, ਕੋਈ ਨਾ ਨਾ ਨਾ, ਕੋਈ ਧੱਕਾ ਨਹੀਂ, ਇੱਕ ਪੈਸੇ ਦਾ ਧੱਕਾ ਨਹੀਂ।
ਹਾਂਜੀ। ਹੂੰ।
ਮੈਂ ਕਹਿੰਦਾ ਕੋਈ ਕੰਪਲੇਂਟ ਨਹੀਂ ਆਈ ਔਗਰ ਦੀ ਸਾਨੂੰ, ਇੱਕ
ਅੱਛਾ ਜੀ।
ਸਾਡੇ ਉੱਦਾਂ ਪਹਿਲੋਂ ਮਨ ਚ ਸੀਗੀ ਜਿੱਦਾਂ ਇਹ ਗੱਲ ਵੀ ਸ਼ਾਇਦ ਵੀ ਦਾਣਿਆਂ ਦਾ ਟੈਂਕ ਛੋਟਾ ਵਾ
ਮਿੰਟ ਦਾ ਕੋਈ ਫਰਕ ਨਹੀਂ ਪਿਆ।
ਜੀ।
ਜਾਂ ਇਹ ਦਾਣੇ ਹੌਲੀ ਕੱਢਦੀ ਆ ਦੂਜੇ ਨਾਲ,
ਨਹੀਂ, ਇਹ ਗੱਲਾਂ ਮੈਨੂੰ ਮੈਂ ਵੀ ਮੇਰੇ ਵੀ ਦਿਮਾਗ 'ਚ ਆਉਂਦਾ ਹੁੰਦਾ ਕਈ ਵਾਰੀ।
ਪਰ ਨਹੀਂ, ਉਹ ਭੁਲੇਖਾ ਅਸੀਂ ਕੱਢ ਲਿਆ ਐਤਕੀ ਵੀ ਇਹ ਨਾ ਤਾਂ ਦਾਣੇ ਇਹ ਸਲੋ ਕੱਢਦੀ ਦੂਜੇ ਨਾਲੋਂ, ਤਾਂ ਨਾ ਇਹਦਾ ਟੈਂਕ ਛੋਟਾ, ਬਰੋਬਰ ਕੱਢਦੀ ਆ।
ਦਾਣੇ ਬਰਾਬਰ ਕੱਢਦੇ ਆ ਦੋਨੇ ਔਗਰ। ਠੀਕ ਹੈ ਜੀ।
ਦੋਹੇ ਮਸ਼ੀਨਾਂ ਇਹ ਬਰੋਬਰ ਖੜੇ ਹੋ ਕੇ ਲੀਵਰ ਲਾਏ ਫੁੱਲ ਭਰ ਕੇ ਦਾਣਿਆਂ ਦੇ ਟੈਂਕਾਂ ਦੇ, ਕੋਈ ਫਰਕ ਨਹੀਂ।
ਅੱਛਾ, ਮੰਨ ਲਓ ਕੰਡਾ ਕੰਡਾ ਕਰਕੇ ਦੇਖਿਆ,
ਮੈਂ ਕਿਹਾ ਪੂਰਾ
ਮੈਂ ਕੱਢ ਕੇ ਦੇਖਿਆ ਬਿਲਕੁਲ।
ਜਿਹਨੇ ਵਹਿਮ ਕੱਢ ਕੇ ਦੇਖਿਆ।
ਪੂਰਾ ਪੂਰਾ ਚੰਗੀ ਤਰ੍ਹਾਂ ਤਸੱਲੀ
ਠੀਕ।
ਮੇਰੇ ਖਿਆਲ ਵੀ 21 21.5 ਕੁਇੰਟਲ ਨਿਕਲੇ ਆ
ਕਰਾਈ।
ਹਾਂ,
22 ਦੇ ਲਾਗੇ
ਬਾਈ।
ਇੰਨੇ ਇੰਨੇ ਕੁ ਨਿਕਲਦੇ ਆ ਵੀਰੇ, ਇੰਨੀ ਕੁ ਕਣਕ ਪੈਂਦੀ ਆ। ਊਂ ਜੇ ਆਪਾਂ ਕਹੀ ਜਾਈਏ ਨਾ ਵੱਧ ਘੱਟ, ਝੂਠ ਬੋਲਣ ਦਾ ਤਾਂ ਕੋਈ ਫਾਇਦਾ ਨਹੀਂ।
ਨਹੀਂ ਨਹੀਂ, ਐਵੇਂ 24 25 ਵਾਲੀਆਂ ਗੱਲਾਂ ਹੈ ਨਹੀਂ, 20 ਵਾਲੀਆਂ ਵੀ ਹੈ ਨਹੀਂ, 22, 22.25 ਇੱਥੇ।
ਠੀਕ, ਠੀਕ ਹੈ ਜੀ। ਬਾਕੀ ਕੰਪਨੀ ਦੀ ਸਰਵਿਸ ਸੁਰਵਿਸ ਕਿਵੇਂ ਰਹੀ?
ਠੀਕ ਹੈ ਸਰ, ਬਸ ਉੱਦਾਂ ਦਾ ਮਾਲਕ ਦੀ ਕਿਰਪਾ ਰਹੀ, ਕੋਈ ਲੋੜ ਹੀ ਨਹੀਂ ਪਈ।
ਅੱਛਾ ਜੀ।
ਤੇ ਥੋੜਾ ਬਹੁਤਾ ਨਿੱਕੇ ਮੋਟੇ ਚੱਕਰ ਆ, ਉਹ ਤਾਂ ਹੁੰਦੇ ਹੀ ਰਹਿੰਦੇ ਆ।
ਉਹ ਤਾਂ ਮਤਲਬ ਐਡਾ ਐਡਾ ਜਹਾਜ਼ ਹੈ ਇਹਦੇ ਵਿੱਚ।
ਹਾਂ ਵੀ ਇਹ ਨਿੱਕੀਆਂ ਨਿੱਕੀਆਂ ਗੱਲਾਂ ਬਦਲੇ ਵੀ ਆਪਾਂ ਇਹਨਾਂ ਨੂੰ ਪਰੇਸ਼ਾਨ ਕਰੀ ਜਾਈਏ।
ਬਾਕੀ ਬਾਈ ਸਾਰੀ ਗੱਲ ਤਾਂ ਇੱਥੇ ਆ ਕੇ ਮੁੱਕਦੀ ਆ, ਹਨਾ?
ਬਸ ਇੱਥੇ ਆ ਗਏ, ਇਹਨਾਂ ਦੇ ਸਿਰ ਤੇ ਆ ਚੱਕਰ ਹੈਗਾ।
ਇੱਕ ਨੰਬਰ, ਕੋਈ ਤਕਲੀਫ ਨਹੀਂ ਸਾਨੂੰ।
ਜੇ ਇਹਨਾਂ ਦੇ ਮਨ ਆਈਆਂ ਆ ਗਿਆ ਤਾਂ ਸਾਨੂੰ
ਹਾਂ।
ਮੈਂ ਜੀ ਬਾਈ ਜੀ 2007 ਦਾ ਚੱਲਦਾ ਇਸ ਕੰਪਨੀ ਦੇ ਵਿੱਚ।
ਭਜਾ ਭਜਾ ਮਾਰ ਦੇਣਾ ਇਹਨਾਂ ਨੇ।
ਮੈਂ ਉਰੇ ਕੰਮ ਵੀ ਕਰਿਆ ਖੁਦ ਅੰਦਰ, ਮੈਂ ਕੰਮ ਵੀ, ਮੈਨੂੰ ਕੋਈ ਨਿਰਮਲ ਨੇ ਫੀਲਡ ਵੀ ਕਰਾਈ ਆ, ਮੈਂ ਕੀਤੀ ਹੈ, ਕੋਈ ਕਦੇ ਪ੍ਰੋਬਲਮ ਨਹੀਂ ਸੀਗੀ।
ਅੱਛਾ ਜੀ। ਜੀ ਜੀ।
ਪਰ ਜਿੱਦਣ ਮੈਂ ਕਹਿੰਦਾ 15 ਮਾਡਲ ਮਸ਼ੀਨ, ਮੈਂ ਰੱਬ ਤੋਂ ਡਰ ਕੇ ਕਹਿੰਦਾ, ਮੈਂ ਕਦੇ ਅੱਜ ਤੱਕ ਥ੍ਰੈਸ਼ਰ ਦੇ ਬੈਰਿੰਗ ਨਹੀਂ ਬਦਲੇ ਉਸ ਮਸ਼ੀਨ ਦੇ।
ਅੱਛਾ ਜੀ।
ਬਿਲਕੁਲ ਜੀ, 15 ਮਾਡਲ ਮਸ਼ੀਨ
15 ਮਾਡਲ ਦੇ
15 ਵਾਲਾ
ਦੀ।
ਵੀ ਬੈਰਿੰਗ ਵੀ ਨਾਲ ਦੇ ਹੀ ਚੱਲਦੇ ਆ।
ਮੈਂ ਕਹਿੰਦਾ ਗੈ ਡਰਮ ਵਾਲੇ ਥ੍ਰੈਸ਼ਰ ਵਾਲੇ ਮੈਂ ਨਾਲ ਦੇ ਨਹੀਂ ਹਜੇ ਤੱਕ ਵੀ।
ਓਏ ਯਾਰ,
ਅੱਛਾ ਜੀ।
ਕੋਈ ਬੰਦਾ ਵਿਸ਼ਵਾਸ ਨਹੀਂ ਕਰਦਾ ਇਸ ਚੀਜ਼ ਨੂੰ, ਅਗਲਾ ਕਹਿੰਦਾ ਨਹੀਂ।
ਵੀਰੇ ਸੈਟਿੰਗ ਤੇ ਆ ਨਾ ਗੱਲ
ਮੈਂ ਕਹਿੰਦਾ ਜੀ ਛੱਡ ਕੇ ਭੁੱਲ ਜਾਓ, ਮੈਂ ਘਰ ਵੀ ਆ ਜਾਂਦਾ ਸੀਗਾ ਨਾ, ਤਾਂ ਮੈਨੂੰ ਇਹ ਨਹੀਂ ਸੀਗਾ ਮਗਰੋਂ ਮਸ਼ੀਨ ਖੜੀ ਆ।
ਹੁਣ ਤੁਸੀਂ ਹੁਣ ਗੱਲ ਇਹ ਤੁਹਾਡੇ ਤੇ ਆ ਸਾਰੀ ਮੁੱਕਦੀ ਹੈ ਨਾ, ਜੇ ਹੁਣ ਤੁਸੀਂ
ਉਸ ਮਸ਼ੀਨ ਨੂੰ ਦੇਖ ਕੇ ਆ ਮਸ਼ੀਨ ਲਿਖਾਈ ਦਿੱਤੀ।
ਮੈਂ ਤਾਂ ਦੱਸੀ ਜਾਂਦਾ ਵੀਰੇ ਵੀ ਇਹਦੇ ਸਿਰ ਤੇ ਆ।
ਬੰਦਿਆਂ ਨੂੰ ਵੀ ਨਹੀਂ। ਹਾਂ, ਗਰੀਸ ਪਾਣੀ।
ਜੇ ਇਹ ਆਪਣੀ ਮਨ ਆਈਆਂ ਤੇ ਆ ਜਾਣ ਤਾਂ ਸਾਡੇ ਹੱਥ ਖੜੇ ਕਰਾ ਦੇਣੇ ਤੇ ਗੇੜੇ ਮਰਾ ਮਰਾ।
ਹਾਂ, ਇੱਕ ਸੀਜ਼ਨ 'ਚ ਵੀਰੇ ਤੁਸੀਂ ਦੋਏ ਐਂ ਕਹੋਗੇ ਵੀ ਬਸ ਖਹਿੜਾ ਛੁਡਾ ਦੇ ਰੱਬਾ ਸਾਡਾ।
ਹਾਂ,
ਉਹੀ ਇੱਕ ਪੰਜੀ ਦਾ ਮਸ਼ੀਨ ਨੇ ਉਹ ਨਹੀਂ ਕੀਤਾ ਐਨ। ਮੈਂ ਕਹਿੰਦਾ ਸਾਡੀ ਔਸਤ ਤੋਂ ਅਸੀਂ ਉੱਪਰ ਟੱਪੇ ਆ ਕਣਕ ਦੇ ਵਿੱਚ ਵੀ।
ਪਰ ਇਦਾਂ ਵੀ ਮਤਲਬ
ਜੀ।
ਇਹ ਕਹਿੰਦੇ ਵੀ 200 ਕਿੱਲਾ ਵੱਢ ਲਈਏ ਤਾਂ ਬਹੁਤ ਬੜੀ ਗੱਲ ਆ। ਅਸੀਂ 375 ਕਿੱਲਾ ਵੱਢਿਆ ਜੀ।
ਅੱਛਾ ਜੀ।
ਓਕੇ ਕੈਂਸਲ।
ਵੀ ਧੰਨ ਧੰਨ ਕਰਾਤੇ।
ਧੰਨ ਧੰਨ ਕਰਾਤੀ।
ਬਾਕੀ ਉਹੀ ਗੱਲ ਆ ਗਈ ਨਾ ਵੀ ਗੱਲ ਤਾਂ ਸਾਰੀ ਜਿਹੜੇ ਚਲਾਉਣੇ ਵਾਲਾ ਬੰਦਾ, ਮੇਨਟੇਨੈਂਸ ਵਾਲਾ ਬੰਦਾ, ਉਹ ਸੈੱਟ ਹੋਵੇ ਨਾ।
ਪੂਰੀ ਰਾਤ ਵੀ ਚਲਾ ਕੇ ਦੇਖ ਲਈ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ।
ਠੀਕ ਹੈ ਜੀ।
ਮੈਂ ਕਿਹਾ ਸਵੇਰ ਦੀ 6:15 ਵਜੇ ਦੀ ਭਾਈ ਮਸ਼ੀਨ ਚੱਲਦੀ ਸੀ।
ਜੀ।
ਤੇ 5:15 ਵਜੇ ਬੰਦ ਕੀਤੀ।
ਜੀ।
ਸਵੇਰ ਨੂੰ।
ਅੱਛਾ ਜੀ।
5:15 ਬੰਦ ਕੀਤੀ, ਉਹ ਵੀ ਇਹ ਕਰਦਾ ਨਹੀਂ ਸੀ।
ਧੱਕੇ ਨਾਲ ਕਰਾਈ ਆ।
ਕਿਉਂਕਿ ਕਰਦਾ ਨਹੀਂ ਸੀ, ਕਹਿੰਦਾ ਆਪਦੀ ਟਰਾਲੀ ਲਿਆ ਹੁਣ, ਦੇ ਦੋ ਜੋ ਭਰਦੇ ਸੀ ਤੇ ਉਹਦੇ ਨਿਬੜ ਗਿਆ, ਕਹਿੰਦਾ ਆਪਦੀ ਲਿਆ ਹੁਣ ਘੰਟਾ ਕੁ ਕੀ ਸੋਹਣਾ ਚਲਾ ਦਈਏ।
ਨਹੀਂ ਵੀਰੇ, ਇਹ ਵੀ ਗੱਲ ਕੋਈ ਕੋਈ ਸੋਚਦਾ।
ਉਹ ਮੈਂ ਕਿਹਾ ਯਾਰ ਉਹ ਵੀ ਮਸ਼ੀਨਰੀ ਆ, ਉਹਨੂੰ ਵੀ ਆਰਾਮ ਕਰਨ ਦੇ, ਨਾਲੇ ਆਪਾਂ ਵੀ ਕਰੀਏ, ਸਵੇਰ ਦੇਖੀ ਜਿਵੇਂ ਕੰਮ ਤਾਂ ਮੁੱਕਣਾ ਹੀ ਨਹੀਂ।
ਨਹੀਂ, ਇਹ ਗੱਲ ਵੀਰੇ ਕੋਈ ਕੋਈ ਸੋਚਦਾ ਹਨਾ।
ਕੋਈ ਕੋਈ ਨਹੀਂ, ਇਹਨਾਂ ਦੀ ਵੀ ਬੈਠ ਸੁਣਦੀ ਆ।
ਦੇਖੋ, ਇਹ ਬਾਈ ਜੀ ਚਲਾਉਣੇ ਆਪਣੀ ਘਰ ਦੀ ਸਮਝ ਕੇ,
ਹਾਂ
ਹਾਂ,
ਆਪਣੀ ਘਰ ਦੀ। ਇਹਨਾਂ ਨੇ ਕਿਹਾ ਵੀ ਇਹ ਤੇਰੀ ਮਸ਼ੀਨ ਆ, ਤਾਂ ਆਪਣੀ ਸਮਝ ਕੇ ਚਲਾਉਣੇ ਆ, ਇਹ ਨਹੀਂ ਹੈਗਾ ਵੀ ਟਾਈਮ ਪਾਸ ਕਰਨਾ।
ਸਿਰਫ ਇੱਕ ਗੱਲ ਜ਼ਰੂਰ ਸੀਗੀ ਆ, ਜਿਹੜੇ ਸੁੱਚ ਸੱਚ ਜੇ ਲਾਏ ਰੇਸਾਂ ਵਾਲੇ, ਇਹ ਨਹੀਂ ਕਾਮਯਾਬ ਹੋਏ, ਮਤਲਬ ਉਹ 'ਚ ਗਰਦਾ ਜਿਹਾ ਫਸ ਜਾਂਦਾ ਸੀ।
ਜਿਹੜੇ ਆਪਣੇ ਐਕਸੀਲੇਟਰ ਵਾਲੇ ਆ, ਉਹ ਤਾਂ ਵੀਰੇ ਕੰਪਨੀ ਦਾ ਹੁਣ
ਜਿਹੜੇ RPM ਵਧਾਉਣ ਵਾਲੇ ਆ, ਐਕਸੀਲੇਟਰ ਵਾਲੇ, ਕੱਲਾ ਜਿਹੜਾ ਐਕਸੀਲੇਟਰ ਵਾਲਾ ਆ ਵਧਾਉਣ ਵਾਲਾ ਉਹੀ, ਜਿਹੜਾ ਕੱਟ ਆਫ ਵਾਲਾ ਉਹ ਨਹੀਂ।
ਪਤਾ ਕੀ ਚੱਕਰ ਆ, ਇਹ ਤਾਂ ਹੁਣ ਦੇਖੋ ਜੀ ਸਿਸਟਮ ਆ, ਇੰਜਣ ਦੇ ਨਾਲ ਆ ਰਿਹਾ ਸਮਾਨ, ਉਹ ਤਾਂ
ਲੈ ਲੈਣ
ਹਾਂ,
ਕੰਪਨੀ ਦਾ ਤਾਂ ਉਹ 'ਚ ਕੋਈ ਕਸੂਰ ਨਹੀਂ ਹੈ ਨਾ। ਕੰਪਨੀ ਦਾ ਮਤਲਬ ਹੁਣ ਇੰਜਣ ਆ ਰਿਹਾ, ਲੇਲੈਂਡ ਕਨੀ ਦੇ ਆ ਰਿਹਾ, ਉਹ ਤਾਂ ਹੁਣ ਜਿਹੜੇ
ਬਾਕੀ ਇਹ ਇਹਦੂ ਗੱਲੋਂ ਬਹੁਤ ਖੁਸ਼ੀ ਆ ਵੀ ਚਲੋ ਜੇ ਆਪਾਂ ਹੀ ਜ਼ਿਮੀਂਦਾਰ ਆਣ ਕੇ ਇਹਨਾਂ ਨੂੰ ਦੱਸਦੇ ਆ ਵੀਰੇ ਵੀ ਇਹ 'ਚ ਪ੍ਰੋਬਲਮ ਆਉਂਦੀ ਆ, ਉਹ ਇਹਨੂੰ ਉਹਨਾਂ ਨੇ ਸੋਲਵ ਕਰਤੀ ਕਹਾਣੀ ਖਤਮ।
ਹਾਂ ਸੁਣਦੇ ਆ ਵੀਰੇ, ਸੁਣਵਾਈ ਹੁੰਦੀ ਆ, ਇਹ ਗੱਲ ਹੈਗੀ ਆ,
ਫੋਨ ਕਰੋ ਜੀ, ਅੱਧੀ ਰਾਤ ਭੱਜਦੇ ਨੇ ਇਹ।
ਨਹੀਂ ਆਉਂਦੇ, ਇਹ ਗੱਲ ਹੈਗੀ ਆ ਵੀ ਆਉਂਦੇ ਆ।
ਸੁਣਵਾਈ ਬਹੁਤ ਆ। ਹਾਂਜੀ, ਚਲੋ ਦੇਖੋ ਇਹਨਾਂ ਤੁਸੀਂ ਮਸ਼ੀਨ ਦਿਖਾਓ ਫਿਰ ਇਹਦੇ ਵਿੱਚ ਕੀ ਕੀ ਬਦਲਿਆ।
ਠੀਕ ਹੈ ਭਾਜੀ।
ਬਾਕੀ ਇੱਧਰ ਸਾਡੇ ਮੈਨੇਜਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਕਿਰਪਾ ਜੀ ਮੇਰਾ ਦੱਸ ਹਾਂਜੀ, ਦੋ ਜਾ ਰਹੇ ਜੀ।
ਹੋਰ ਠੀਕ ਹੋ ਜੀ? ਅੱਜ ਦੋ ਇਕੱਠੀਆਂ ਹੀ ਦੇ ਰਹੇ ਹੋ ਜੀ? ਠੀਕ ਹੈ ਜੀ। ਇਹ
ਤੇ ਇਹਨਾਂ ਜੀ ਮਿਲੋ ਜੀ, ਨਵੀਂ ਮਸ਼ੀਨ ਜਾ ਰਹੀ ਹੈ ਭਾਈ ਸਾਹਿਬ ਹੋਰੀਂ ਦੀ।
ਅੱਛਾ ਜੀ, ਆਓ ਜੀ ਬਾਈ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਜੀ?
ਹਾਂਜੀ ਹਾਂਜੀ ਵੀਰ ਜੀ, ਵਧੀਆ ਜੀ।
ਅੱਜ ਫੇਰ ਚਿੱਟਾ ਕੁੜਤਾ ਪਜਾਮਾ ਪਾ ਕੇ ਲਾ ਕੇ ਪੰਜਾਬੀ ਜੁੱਤੀ ਪਾ ਕੇ ਮਸ਼ੀਨ ਲੈਣਾ ਜੀ।
ਹੋਰ ਜੀ ਹੋਰ।
ਹੋਰ ਠੀਕ ਹੋ? ਕਿਹੜਾ ਪਿੰਡ ਆ ਅੰਕਲ ਜੀ ਆਪਣਾ?
ਹਾਂਜੀ ਵੀਰ ਜੀ, ਸਾਡਾ ਕਮਾਲ ਭਰੇ ਜੀ ਦਿੜਬੇ ਕੋਲ।
ਦਿੜਬੇ ਕੋਲ ਜਾ ਰਹੀ ਹੈ ਜੀ ਇਹ।
ਹਾਂਜੀ।
ਪਹਿਲਾਂ ਵੀ ਰੱਖੀ ਹੈ ਜੀ ਕਰਤਾਰ ਕੋਈ?
ਨਹੀਂ ਵੀਰ ਜੀ, ਪਹਿਲਾਂ ਜੱਸੀ ਸੀ ਜੀ,
ਫਸਟ ਵਾਰ ਬਾਈ ਪਹਿਲਾਂ
ਅੱਛਾ, ਫਸਟ ਟਾਈਮ ਲੈ ਕੇ ਜਾ ਰਹੇ, ਪਹਿਲੀ ਮਸ਼ੀਨ ਲੈ ਕੇ ਜਾ ਰਹੇ ਹੋ।
ਇੱਕ ਪ੍ਰੀਤ ਹੈ ਜੀ। ਹਾਂਜੀ, ਇਹ ਤੁਹਾਨੂੰ ਦੇਖ ਕੇ ਹੀ ਲਈ ਹੈ ਜੀ, ਵੀ ਬਾਈ ਕੋਲ ਬਾਈ ਨੇ ਵੀ ਕਰਤਾਰ ਲਈ ਹੈ, ਹੁਣ ਅਸੀਂ ਵੀ ਕਰਤਾਰ ਹੀ
ਪਹਿਲੀ ਨਹੀਂ ਤੇ ਬਾਈ NINDER ਬਾਈ ਦੀ ਕਿਰਪਾ
ਬਾਬਾ ਜੀ ਆਹ ਗੱਲ ਨਾ ਕਿਹਾ ਕਰੋ ਤੁਸੀਂ।
ਲਵਾਂਗੇ।
ਉਹਨਾਂ ਦਾ ਬਾਈ।
ਹੋਰ ਅੱਛਾ, ਵੀਡੀਓ ਦੇਖ ਕੇ ਲਈ ਹੈ।
ਹਾਂ ਵੀ ਬਾਈ ਸਾਡਾ ਚਲਾਉਂਦਾ ਸੀ, ਕਿਉਂ ਪਿੱਛੇ ਰਹੀਏ?
ਹਾਂਜੀ ਹਾਂਜੀ
ਨਹੀਂ ਵੀਰੇ, ਮਸ਼ੀਨ ਵਧੀਆ ਚੱਲਦੀ ਆ। ਮੈਂ ਵੀ ਹੁਣ ਆਪਾਂ ਵੀ ਸਾਰੇ ਹਨਾ ਘੁੰਮਦੇ ਆ, ਜਿਹੜੀ ਚੀਜ਼ ਐ ਵੀ ਕੰਮ ਦੇਖਣਾ ਆਪਾਂ ਤਾਂ, ਦੇਖ ਟੌਰ ਤਾਂ ਦੇਖਣੀ ਨਹੀਂ ਹੈਗੀ ਹਨਾ, ਦੇਖਣਾ ਵਾ ਕੰਮ ਵੀ ਕਿਹੜੀ ਮਸ਼ੀਨ ਜ਼ਿਆਦਾ ਕੱਢਦੀ ਆ, ਰਿਪੇਅਰ ਘੱਟ ਹੋਵੇ, ਪੈਸਾ ਜ਼ਿਆਦਾ ਬਚਾ ਕੇ ਦਵੇ।
ਨਾ ਨਾ, ਵਧੀਆ ਸੁਣਿਆ ਤਾਂ ਵਧੀਆ ਹਾਂ, ਕੰਮ ਦੇਖਣਾ ਜੀ ਬਿਲਕੁਲ। ਨਾ ਨਾ ਜੀ, ਬਿਲਕੁਲ ਜੀ ਬਿਲਕੁਲ। ਹਾਂ, ਬਿਲਕੁਲ ਜੀ ਬਿਲਕੁਲ।
ਸਹੀ ਗੱਲ ਹੈ।
ਹਾਂਜੀ ਹਾਂ, ਹੋਰ ਠੀਕ ਹੋ ਜੀ?
ਹਾਂਜੀ ਵੀਰੇ, ਵਧੀਆ ਜੀ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ ਆ। ਵੀਰ ਹੁਣੀ ਆਏ ਹੋਏ ਆ ਨਾਲ, ਟਰੋਫੀ ਫੜ ਲਈ ਇਹਨਾਂ ਨੇ। ਹੁਣ ਇਹ 30 ਲੱਖ ਚ ਪਈ ਹੈ ਕਿ 31 ਚ?
31 ਚ ਪੈ ਗਈ ਜੀ।
ਹੈਂ?
31 ਲੱਖ ਚ ਪੈ ਗਈ ਜੀ।
ਆ ਇੱਕਣੇ ਆ ਜੀ ਫਿਰ ਹੁਣ ਮਸ਼ੀਨਾਂ ਤੁਹਾਨੂੰ ਪਤਾ ਹੀ ਹੈ ਜੀ ਵੀ 4 ਵੀਲ ਮਹਿੰਗਾ ਨਾ ਨਾਲ।
ਹਾਂਜੀ ਹਾਂਜੀ
ਠੀਕ ਹੈ ਜੀ। ਇਹ ਤੁਸੀਂ ਤਾਂ LX model ਲਿਆ ਹੈ ਨਾ ਜੀ?
ਹਾਂਜੀ।
SV model ਲਿਆ ਬਾਈ ਉਹਨਾਂ ਨੇ, ਜਾਣੀ ਦਿੜਬੇ ਕੋਲੇ ਫੁਲਕਾਰੀ ਪਾਤੀ ਮੁੰਡਿਆਂ ਨੇ ਐਨ ਪੂਰੇ। ਮੈਂ ਕਹਿੰਦਾ ਵੀ ਜਿਵੇਂ ਨਾ ਕਹਿੰਦੇ ਵੀ ਵਿਆਹ ਕੇ ਲਿਆਈ ਦੀ ਆ ਨਾ, ਮਕਲਾਵੇ ਲਿਆਂਦੀ ਹੁੰਦੀ, ਉਹ ਕੰਮ ਹੋਇਆ ਹੋਇਆ ਵੀ 4 ਵੀਲ ਲੱਗ ਗਿਆ ਮਸ਼ੀਨ ਨੂੰ। ਬਾਕੀ ਕਟਰ ਰੈਡੀ ਹੈ ਇਹਨਾਂ ਦਾ, ਆਹ ਖੜਾ ਹੈ ਨਾ। ਬਾਕੀ ਇੱਧਰ ਦੇਖੋ ਰੌਣਕ ਲੱਗੀ ਪਈ ਹੈ ਪੂਰੀ। ਆਫ ਸੀਜ਼ਨ ਦੇ ਵਿੱਚ ਵੀ ਹੈ ਨਾ ਵੀ ਫੁੱਲ ਚੱਲਦਾ ਕੰਮ। ਉਹਦੇ ਬਾਅਦ ਵਧੀਆ, ਓਕੇ ਆ ਹੁਣ? ਤਸੱਲੀ ਕਰ ਲਈ ਮਸ਼ੀਨ ਦੀ? ਕੋਈ ਕਮੀ ਪੇਸ਼ੀ ਹੋਈ ਤਾਂ ਦੱਸ ਦਿਓ ਇੱਥੇ ਹੀ, ਕਿਤੇ ਕੱਲ੍ਹ ਨੂੰ ਮੈਨੂੰ ਗਾਲਾਂ ਕੱਢੀ ਜਿਓ ਜਾ ਕੇ।
ਤੁਹਾਨੂੰ ਕਾਹਨੂੰ ਕੱਢਣੀ ਆ ਜੀ?
ਹਾਂ, ਹੁਣ ਝੋਨੇ ਦੇ ਚਲਾਉਂਗੇ ਵੇ?
ਗਾਲਾਂ ਕਾਹਨੂੰ ਕੱਢਣੀ ਜੀ? ਨਹੀਂ, ਮੱਕੀ ਦੇ।
ਮੱਕੀ ਤੇ ਚਲਾਉਣੀ ਆ ਜੀ।
ਕਟਰ ਵੀ ਲਿਆ ਨਾਲ?
ਹਾਂ ਜੀ ਹਾਂ।
ਠੀਕ ਆ। ਨਹੀਂ, ਕਟਰ ਵਧੀਆ ਹੈ।
ਝੋਨੇ 'ਚ ਚਲਾਉਣੀ ਆ ਜੀ। ਉਸ ਤੋਂ ਬਾਅਦ ਝੋਨੇ 'ਚ ਚਲਾਉਣੀ ਆ।
ਮੱਕੀ ਹੈਗੀ ਤੁਹਾਡੇ ਏਰੀਏ ਦੇ ਵਿੱਚ?
ਮੱਕੀ ਨਾ ਜੀ, ਅਸੀਂ ਇੱਧਰ ਜਗਰਾਵਾਂ ਕੋਲ ਜਾਵਾਂਗੇ।
ਲੁਧਿਆਣੇ ਕੋਲ ਚਲਾਉਣੀ ਆ ਜੀ।
ਠੀਕ ਹੈ ਜੀ। ਪਹਿਲਾਂ ਵੀ ਆਉਂਦੇ ਹੋਣੇ ਹੋ?
ਹਾਂਜੀ, ਉੱਥੇ ਨਹੀਂ ਨਹੀਂ, ਉੱਥੇ ਆਪਣੇ ਰਿਸ਼ਤੇਦਾਰ ਆ ਜੀ, ਐਤਕੀ ਉਹਨਾਂ ਨੇ ਹੀ ਬੁਲਾਇਆ ਸਾਨੂੰ, ਉਹਨਾਂ ਨੇ ਹੀ ਕਟਰ ਦਵਾਇਆ।
ਠੀਕ ਹੈ ਜੀ। ਠੀਕ ਹੈ, ਵੀ ਕਰਤਾਰ ਦਾ ਹੀ ਕਟਰ ਲਿਆ।
ਹਾਂਜੀ
ਠੀਕ ਹੈ ਜੀ। ਆ ਤਾਂ ਹੀ ਫੋਰ ਵੀਲ ਲਵਾਇਆ ਤੁਸੀਂ ਵੱਧ ਵੀ।
ਹਾਂਜੀ।
ਇਹਦੀ ਸਭ ਤੋਂ ਜ਼ਿਆਦਾ ਲੋੜ ਆ ਫੋਰ ਵੀਲ ਦੀ ਮੱਕੀ ਦੇ ਵਿੱਚ ਨਾ। ਜੇ ਮੈਂ ਕਿਸੇ ਨੇ ਮੇਰੇ ਵੀਰ ਭਰਾ ਨੇ ਨਾ ਮਸ਼ੀਨ ਚਲਾਉਣੀ ਆ ਤਾਂ ਬਾਈ ਇਹਦੇ ਬਿਨਾ ਮੱਕੀ ਦਾ ਪੰਗਾ ਨਾ ਲੈ ਲਿਓ। ਉਧਰ 7 ਲੱਖ ਲਾਇਆ ਹੁੰਦਾ ਮੂਹਰੇ, ਉਧਰ ਜਦੋਂ ਮੀਂਹ ਪੈ ਜਾਂਦਾ ਨਾ, ਨਾਲ ਕੋਈ ਖੜੀ ਦੇ ਨਾਲ ਕੋਈ ਕਿੱਲਾ ਫੋਰ ਵੀਲ ਵਾਲਾ ਵੱਢ ਜਾਵੇ ਤਾਂ ਉੱਥੇ ਜਾ ਕੇ ਫਿਰ ਬਹੁਤ ਦੁੱਖ ਲੱਗਦਾ ਵੀ ਯਾਰ ਜੇ 2-3 ਲੱਖ ਰੁਪਈਆ ਅਸੀਂ ਵੀ ਲਾ ਲੈਂਦੇ ਹਨਾ ਤਾਂ ਕੀ ਫਰਕ ਪੈਂਦਾ ਸੀ। ਕੀ ਫਰਕ ਲਏ ਨੇ ਇਹਦੇ ਵਿੱਚ? ਫਰਕ ਕੀ ਦੇਖਿਆ ਬਾਈ ਤੁਹਾਨੂੰ ਦੂਜੀਆਂ ਮਸ਼ੀਨਾਂ ਨਾਲੋਂ?
ਬਾਹਰ ਤਾਂ ਬਹੁਤ ਆ ਬਾਈ ਇਹਦਾ।
ਵੀਰ ਜੀ ਦੇਖੋ ਜੀ, ਹੁਣ ਜਿਵੇਂ ਅਸੀਂ ਸੁਣਦੇ ਹਾਂ ਜੀ ਵੀ ਇਹ ਮਸ਼ੀਨ ਸਭ ਤੋਂ ਪਹਿਲੇ ਨੰਬਰ ਤੇ ਹੈ ਜੀ ਹੁਣ।
ਹਾਂਜੀ।
ਹਾਂਜੀ, ਵੀ ਅਸੀਂ ਚਲੋ ਦੂਜੀਆਂ ਚਲਾ ਲਈਆਂ, ਸਾਡਾ ਮਨ ਸੀ ਵੀ ਅਸੀਂ ਵੀ ਕਰਤਾਰ ਲਈਏ।
ਨਹੀਂ, ਫਰਕ ਕੀ ਲੱਗਿਆ ਅੰਕਲ ਜੀ ਤੁਹਾਨੂੰ ਫਰਕ?
ਫਰਕ ਇਹਦੀ ਜੀਰੀ 'ਚ ਇਹਦੀ ਵਢਾਈ ਬਹੁਤ, ਖਚਾਈ ਬਹੁਤ ਹੈ ਜੀ ਇਹਦੀ।
ਅੱਛਾ ਜੀ। ਮੰਨ ਲਓ ਤੁਹਾਨੂੰ ਅੱਛਾ ਅੰਕਲ ਜੀ, ਰਿਪੇਅਰ ਦਾ ਮਤਲਬ ਤੁਹਾਨੂੰ ਕਿਵੇਂ, ਤੁਸੀਂ ਤਾਂ ਇਹਦੀ ਪਹਿਲੇ ਫਸਟ ਟਾਈਮ ਮਸ਼ੀਨ ਲਈ ਆ, ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ ਇਹ ਚੀਜ਼ ਦਾ ਵੀ ਰਿਪੇਅਰ ਬਹੁਤ ਘੱਟ ਕੱਢਦੀ ਆ?
ਹਾਂ, ਜਿਵੇਂ ਹੁਣ ਇੱਕ ਹਾਂਜੀ ਹਾਂਜੀ, ਅਸੀਂ ਸੁਣਦੇ ਆ ਨਾ ਜੀ, ਆਪਣੇ ਜਾਣਕਾਰ ਬੰਦਿਆਂ ਕੋਲ ਹੈਗੀਆਂ ਜੀ ਮਸ਼ੀਨਾਂ।
ਜੀ।
ਹਾਂਜੀ, ਉਹ ਦੱਸਦੇ ਆ ਵੀ ਕੰਪਲੇਂਟ ਬਹੁਤ ਜ਼ਿਆਦਾ ਸੁਣਦੇ ਆ, ਜਿਵੇਂ ਹੁਣ ਵੀ ਕਈ ਵਾਰ ਕੋਈ ਫਾਲਟ ਪੈ ਜੇ, ਜਿਵੇਂ ਸੀਜ਼ਨ 'ਚ ਚੱਲਦੇ ਜੀ, ਤਾਂ ਵੀ ਉਹ 1 ਮਿੰਟ ਤੋਂ ਪਹਿਲਾਂ ਪਹੁੰਚਦੇ ਆ ਜੀ।
ਜੀ। ਵੀ ਮੰਨ ਲਓ ਕੰਪਨੀ ਦੀ ਸੁਣਵਾਈ ਹੈਗੀ ਆ।
ਹਾਂਜੀ, ਪੂਰੀ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ।
ਹਾਂਜੀ
ਵੀ ਮੰਨ ਲਓ ਜੇ ਤੁਹਾਨੂੰ ਕੋਈ ਦਿੱਕਤ ਆਈ ਆ, ਹੁਣ ਮਸ਼ੀਨ ਨਵੀਂ ਲੈ ਕੇ ਚੱਲੇ ਤਾਂ ਕੰਪਨੀ ਪਹੁੰਚਦੀ ਆ।
ਹਾਂਜੀ ਹਾਂਜੀ।
ਠੀਕ
ਸਾਡੇ ਪਿੰਡ ਨਾ ਜੀ ਮਸ਼ੀਨ ਚੱਲ ਰਹੀ ਸੀ ਨਵੀਂ, ਉਹਦਾ ਜਿਵੇਂ ਟਾਇਰ ਪੈਂਚਰ ਹੋ ਗਿਆ, ਗਲੇ ਕੋਈ ਵੀ ਖਾਸ ਗੱਲ ਨਹੀਂ ਸੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਉਹਨਾਂ ਨੇ ਇੱਕ ਵਾਰ ਫੋਨ ਕਰਿਆ ਜੀ, ਖੋਲਣ ਤੋਂ ਪਹਿਲਾਂ ਉੱਥੇ ਜੀਪ ਪਹੁੰਚ ਗਈ ਜਿਹਨਾਂ ਦੀ ਟੀਪ ਲੈ ਕੇ ਨਵੀਂ।
ਅੱਛਾ ਜੀ। ਵੀ ਨਵੇਂ ਨਾਲੇ ਟਾਇਰ ਦੀ ਕੋਈ ਗਾਰੰਟੀ ਨਹੀਂ ਦਿੰਦਾ, ਰਬੜ ਦੀ ਕੋਈ ਗਾਰੰਟੀ ਨਹੀਂ ਦਿੰਦਾ।
ਹਾਂਜੀ ਹਾਂਜੀ ਹਾਂਜੀ, ਨਵੀਂ ਟੀਪ ਲੈ ਕੇ ਉਹਦੀ ਇੱਕ ਫੋਨ ਤੇ
ਅੱਛਾ, ਜਾ ਕੇ ਨਵੀਂ ਟੀਪ ਪਾ ਕੇ ਟਾਇਰ ਫਿੱਟ ਕਰਕੇ ਆਏ ਆ।
ਟੀਪ ਹੈ ਜੀ, ਉਹ ਕਹਿੰਦੇ ਬਸ ਟਾਇਰ ਖੋਲੋ ਅਸੀਂ ਆਏ, ਬਸ ਉਹਦੀ ਆ ਗਏ।
ਅੱਛਾ ਜੀ। ਵਾਹ ਜੀ ਵਾਹ, ਫਿਰ ਤਾਂ ਚੜ੍ਹਾਈ ਆ ਅੰਕਲ ਜੀ ਤੁਹਾਡੇ ਏਰੀਏ 'ਚ ਪੂਰੀ ਕਰਤਾਰ ਵਾਲਿਆਂ ਦੀ ਹੈ।
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਬਾਕੀ ਜਿਵੇਂ ਬਾਈ ਜੀ ਨੇ ਦੱਸਿਆ ਹਨਾ ਵੀ ਸਰਵਿਸ ਦੇ ਰਿਲੇਸ਼ਨ ਦੇ ਵਿੱਚ ਹਨਾ ਕੰਪਨੀ ਜਿਹੜੀ ਕਰਤਾਰ, ਆਪਾਂ ਦੇਖੋ ਕਸਟਮਰ ਰਿਵਿਊ ਹਨਾ ਇਹ ਵੀ ਵਧੀਆ ਜਿਹੜਾ ਇਹਨਾਂ ਨੇ ਦੱਸਿਆ। ਬਾਕੀ ਅੰਕਲ ਜੀ ਦਾ ਔਗਰ ਵੀ ਦੂਜਿਆਂ ਨਾਲੋਂ ਵੱਡਾ, ਜਿਹੜਾ ਇਹ ਔਗਰ ਦਾ ਡੇਰਾ ਨਾ ਇਹ ਵੀ ਵੱਡਾ।
ਠੀਕ ਹੈ ਜੀ।
ਪਹਿਲਾਂ ਜਿੱਦਣ ਮੈਂ ਲੈ ਕੇ ਗਿਆ ਮੈਨੂੰ ਇਹੀ ਲੱਗਦਾ ਮੈਂ ਕਿਹਾ ਯਾਰ ਨਹੀਂ ਵੀ ਉਨਾ ਕੁ ਆ, ਪਰ ਦਾਣੇ ਕੱਢਣ ਦੀ ਸਪੀਡ ਬਹੁਤ ਆ।
ਹਾਂਜੀ,
ਦਾਣੇ ਦਾ ਤੁਸੀਂ ਐ ਹਿਸਾਬ ਲਾ ਲਓ ਵੀ ਬੰਦੇ ਨੂੰ ਪਾਣੀ ਦਾ ਗਲਾਸ, ਲੀਵਰ ਲਾ ਕੇ ਪਾਣੀ ਦਾ ਗਲਾਸ ਨਹੀਂ ਪੀਣ ਦਿੰਦੀ।
ਠੀਕ ਹੈ ਜੀ। ਨਹੀਂ, ਵਧੀਆ ਚੀਜ਼ ਹੈ ਜੀ।
ਹਾਂ ਜੀ, ਹਾਂ।
ਅਸੀਂ ਵੀ ਤਾਂ ਹੀ ਸਾਡਾ ਮਨ ਤਾਂ ਜੀ ਵੀ ਲੈਣੀ ਓ ਕਰਤਾਰ ਹੈ।
ਅੱਛਾ ਜੀ।
ਹਾਂਜੀ।
ਵੀ ਕਰਤਾਰ ਤੇ ਹੀ ਮਨ ਖੜਾ ਤਾ ਹੁਣ।
ਬਸ ਇਸੇ ਤੇ ਖੜਾ ਤਾ ਜੀ। ਹੋਰ ਹੁਣ ਬਹੁਤ ਆਏ, ਫੋਨ ਆਏ ਵੀ ਮੇਰੀ ਲੈ ਲਓ ਮੇਰੀ, ਮਾਂ ਨਹੀਂ ਲੈਣੀ, ਕਰਤਾਰ ਹੀ ਹੈ।
ਅੱਛਾ ਜੀ।
ਹਾਂਜੀ।
ਨਹੀਂ, ਵਧੀਆ ਮਸ਼ੀਨ, ਵਧੀਆ ਚੱਲਣ ਦੇ ਵਿੱਚ ਵੀ ਵਧੀਆ ਹੈ। ਜਾਣੀ ਆਪਾਂ ਨੇ ਵੀ ਹੁਣ ਤੁਹਾਡੇ ਸਾਹਮਣੇ ਲਈ ਓ ਆ, ਤੁਸੀਂ ਦੇਖਦੇ ਹੀ ਹੋਣੇ ਸਾਡੀ ਵੀਡੀਓ।
ਹਾਂਜੀ, ਬਾਕੀ ਤੁਹਾਨੂੰ ਦੇਖ ਕੇ ਵੀ ਸਾਨੂੰ ਐ ਹੋ ਗਿਆ ਵੀ ਬਾਈ ਕੋਲ ਵੀ ਹੈ, ਚਲੋ ਅਸੀਂ ਵੀ ਲਈਏ।
ਨਹੀਂ, ਇੱਕ ਗੱਲ ਹੋਰ ਦੇਖੀ ਅੰਕਲ ਜੀ, ਹੁਣ ਵੀ ਜਿਹੜੀ ਚੀਜ਼ ਦੇ ਵਿੱਚ ਨਾ ਮੰਨ ਲਓ ਸਮੇਂ ਸਿਰ ਸੋਧ ਹੁੰਦਾ ਰਹੇ, ਉਹ ਚੀਜ਼ ਨੂੰ ਡਿਮਾਂਡ ਅਗਲਾ ਕਰਦਾ ਹੈ।
ਹਾਂਜੀ ਹਾਂਜੀ ਹਾਂਜੀ।
ਹੁਣ ਜਿਵੇਂ ਕੋਈ ਵੀ ਚੀਜ਼ ਆ, ਹੁਣ ਤੁਸੀਂ ਦੱਸਿਆ ਵੀ ਹਨਾ ਪੈਂਚ ਟਾਇਰ ਖੋਲ੍ਹਣ ਤੋਂ ਪਹਿਲਾਂ ਆ ਗਏ, ਇਹ ਸਭ ਤੋਂ ਮੇਨ ਪੁਆਇੰਟ ਤਾਂ ਇਹ ਆ ਵੀ ਕਿਤੇ ਵੀ ਐਮਪੀ, ਚਲੋ ਤੁਸੀਂ ਤਾਂ ਪੰਜਾਬ ਦੇ ਵਿੱਚ ਆ, ਅਸੀਂ ਤਾਂ ਗੁਜਰਾਤ ਦੇ ਵਿੱਚ ਵੀ ਅਸੀਂ ਤੁਹਾਡੇ ਕੋਲ ਤਾਂ ਆਉਣ ਨੂੰ ਟਾਈਮ ਲੱਗਿਆ ਹੋਣਾ, ਸਾਡੇ ਕੋਲ ਗੁਜਰਾਤ ਵੀ ਗੱਡੀ ਇੰਨੇ ਟਾਈਮ 'ਚ ਪਹੁੰਚ ਜਾਂਦੀ ਸੀ।
ਹਾਂ ਜੀ। ਹਾਂਜੀ। ਨਹੀਂ, ਅਸੀਂ ਵੀ ਫਿਰ ਉਹ ਵੈਸੇ ਕਣਕ 'ਚ ਤਾਂ ਬਾਹਰ ਜਾਂਦੇ ਹਾਂ, ਜਿਵੇਂ ਯੂਪੀ ਮਹਿਰੋਨੀ ਏਰੀਆ ਹੋ ਗਿਆ, ਮਟਰਾਂ 'ਚ, ਕਣਕ 'ਚ ਜੀ, ਜੰਮੂ ਤੱਕ ਲਾਉਂਦੇ ਹਾਂ।
ਜੀ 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 ਠੀਕ ਹੈ ਜੀ।
ਹਾਂਜੀ, ਹਰਿਆਣਾ, ਜੰਮੂ, ਬਸ ਤਿੰਨ।
ਜੀ ਲੰਬੇ ਚੱਲਦੇ ਹੁੰਦੇ ਸੀ ਸਾਡੇ ਵਾਂਗੂ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਐਤਕੀ ਵਧੀਆ ਲੱਗਿਆ ਸੀਜ਼ਨ?
ਐਤਕੀ ਵਧੀਆ 800 ਕਿੱਲਾ ਹੋ ਗਿਆ ਜੀ।
ਠੀਕ ਹੈ, ਤਾਂ ਬਹੁਤ ਵਧੀਆ ਹੋ ਗਿਆ ਜੀ।
ਹਾਂਜੀ।
ਬਾਕੀ ਐ ਵੀ ਪੇਂਟ ਪੂੰਟ ਕੁਆਲਿਟੀ ਹੈ ਜਿਹੜੀ ਹੈ ਨਾ, ਇਹ ਅੱਗੇ ਨਾਲੋਂ ਕੁਝ ਹੋਰ ਇਹਦੇ ਵਿੱਚ ਚਮਕ ਆਉਂਦੀ ਜਾਂਦੀ ਆ। ਇਹ ਸਿਸਟਮ ਆ ਜਿਹੜਾ ਪਲਾਂਟ ਦੇ ਵਿੱਚ ਹੈ ਨਾ ਵੀ ਲੱਗੇ, ਉਹਦੇ ਲੱਗਣ ਕਰਕੇ ਦੇਖੋ ਵਿੱਚ ਨੂੰ ਹੈ ਨਾ ਲਾਈਟਾਂ ਦੇ ਵਿੱਚ, ਮੈਂ ਕਹਿੰਦਾ ਪੇਂਟ ਦੇ ਵਿੱਚ ਇਹ ਮੂੰਹ ਦੇਖ ਲਓ, ਇੰਨੀ ਪੇਂਟ ਕੁਆਲਿਟੀ ਹੋ ਗਈ।
ਹਾਂਜੀ,
ਇਹ ਪੰਜ ਗੇਅਰਾਂ ਦੇ ਵਿੱਚ ਲਈ ਆ।
ਪੰਜ ਗੇਰਾਂ ਜੀ।
ਹਾਂ, ਇਹਦਾ ਬਹੁਤ ਫਾਇਦਾ ਜੀ ਪੰਜ ਗੇਅਰਾਂ ਦਾ, ਮਤਲਬ ਪੁਲੀ ਵਾਲਾ ਦਾ ਲੱਫੜਾ ਹੀ ਖਤਮ ਹੋ ਗਿਆ ਵੀ ਅੱਗੇ ਨਹੀਂ।
ਹਾਂਜੀ। ਨਾ ਜੀ ਨਾ, ਪੁਲੀ ਬਦਲਣ ਦੀ ਲੋੜ ਨਹੀਂ, ਟਾਈਮ ਖਰਾਬ ਕਰਨਾ ਜੀ।
ਨਾ ਜੀ ਨਾ, ਇਹਦਾ 12 ਇੰਚੀ ਪੁਲੀ ਪਾ ਲਓ, ਮੈਂ ਕਹਿੰਦਾ ਵੀ ਲੋੜ ਹੀ ਨਹੀਂ ਹੈਗੀ ਤੁਹਾਨੂੰ।
ਹਾਂਜੀ,
ਜਿੰਨੀਆਂ ਦੂਜੀਆਂ ਮਸ਼ੀਨਾਂ 10 ਚ ਭੱਜਦੀਆਂ ਉਹਨੀ 12 ਚ ਭੱਜੀ ਜਾਂਦੀ ਹੈ।
ਠੀਕ ਹੈ ਜੀ।
ਅਸੀਂ ਜ਼ਿਆਦਾ ਐਮਪੀ ਦੇ ਚੱਲੇ ਹੋਏ ਆ, ਪੁਲੀ ਨਹੀਂ ਅਸੀਂ ਬਦਲੀ, ਜੰਮੂ ਤੱਕ ਅਸੀਂ ਪੁਲੀ ਉੱਕਣੇ ਉਹੀ ਰੱਖੀ, ਔਰ ਫਸਲ ਦੇ ਵਿੱਚ ਵੀ ਉਹੀ ਔਰ ਉਹਦੇ ਵਿੱਚ ਵੀ ਉਹੀ, ਕੋਈ ਦਿੱਕਤ ਨਹੀਂ ਆਈ ਕਦੇ ਵੀ ਰੋਡ ਤੇ।
ਠੀਕ ਠੀਕ।
ਚਲੋ ਠੀਕ ਆ ਅੰਕਲ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਸਾਰੀ ਫੈਮਿਲੀ ਨੂੰ।
ਹਾਂਜੀ ਹਾਂਜੀ, ਬਹੁਤ ਬਹੁਤ ਮੁਬਾਰਕਾਂ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਕਰਤਾਰ ਇੰਡਸਟਰੀ ਭਾਦਸੋਂ ਦੇ ਵਿੱਚ ਹੈ ਨਾ। ਤੁਹਾਨੂੰ ਅੱਜ ਜਿਹੜਾ ਮੱਕੀ ਵਾਲਾ ਕਟਰ ਆ, ਇਹਦੀ ਬਹੁਤ ਸਾਰੇ ਵੀਰਾਂ ਦੀ ਡਿਮਾਂਡ ਤੇ ਵੀ ਬਾਈ ਯਾਰ ਕਟਰ ਦੇ ਵਿੱਚ ਹੈ ਨਾ ਜ਼ਰੂਰ ਦਿਖਾ ਵੀ ਕੀ ਕੀ ਜਿਹੜਾ ਸਮਾਨ ਪੈਂਦਾ, ਬਲੇਡ ਹੋ ਗਏ ਹੈ ਨਾ, ਆਪਣੇ ਚੈਨਾਂ ਹੋ ਗਈਆਂ, ਕਿਹੜੀ ਕਿਹੜੀ ਕੰਪਨੀ ਦੇ ਕਿਆ ਸਿਸਟਮ ਆ ਸਾਰਾ ਕਟਰ ਦਾ ਹੈ ਨਾ, ਕੀ ਮੰਨ ਲਓ ਪਿੱਛੇ ਨਾਲੋਂ ਚੇਂਜ ਹੋਇਆ 2024 ਦਾ ਸੀਜ਼ਨ ਦਾ ਜਿਹੜਾ ਹੈ ਨਾ, ਵੀ 25 ਦੇ ਵਿੱਚ ਕੀ ਇਹਦੇ ਵਿੱਚ ਸੁਧਾਰ ਹੋਇਆ, ਕੀ ਫਰਕ ਆਇਆ, ਸਾਰੀ ਅੱਜ ਗੱਲਬਾਤ ਕਰਾਂਗੇ। ਆਹ ਖੜਾ cutter Kartar Amaze cutter header. ਇਹ ਕਟਰ ਦੀ ਆਪਾਂ ਅੱਜ ਕਰਾਂਗੇ ਜਾਣਕਾਰੀ ਦਵਾਂਗੇ ਤੁਹਾਨੂੰ ਨਾ ਸਾਰੀ ਵੀ ਇਹਦੇ ਵਿੱਚ ਕੀ ਕੀ ਜ਼ਿਆਦਾ ਫਰਕ ਪਿਆ, ਕੀ ਕੀ ਪਿਛਲੇ ਸਾਲ ਨਾਲੋਂ ਕੀ ਇਹਦੇ ਵਿੱਚ ਚੇਂਜ ਆਇਆ ਹਨਾ, ਕਿੰਨੇ ਇੰਚੀ ਦੇ ਕਟਰ ਆ ਜਿਹੜਾ ਪੰਜਾਬ ਦੇ ਵਿੱਚ ਚੱਲਦਾ, ਕਿੰਨੇ ਦੇ ਐਮਪੀ ਚੱਲਦਾ, ਕਿੰਨੇ ਚੱਲਦਾ ਯੂਪੀ ਦੇ ਵਿੱਚ, ਕੀ ਇਹਦੇ ਵਿੱਚ ਮਟੀਰੀਅਲ ਯੂਜ਼ ਹੋ ਰਿਹਾ, ਸਾਰੀ ਇਹਦੇ ਬਾਰੇ ਗੱਲਬਾਤ ਕਰਾਂਗੇ ਅੱਜ। ਬਣੇ ਰਹੋ ਵੀਡੀਓ ਦੇ ਨਾਲ। ਕਰਤਾਰ ਮੱਕੀ ਵਾਲਾ ਕਟਰ।
ਬਾਕੀ ਮਸ਼ੀਨਾਂ ਦੀ ਡਿਲੀਵਰੀ ਹੋਣ ਤੋਂ ਬਾਅਦ ਆਪਾਂ ਕਰਤਾਰ ਦੇ ਸ਼ੋਰੂਮ ਦੇ ਵਿੱਚ ਆ ਗਏ। ਮੰਨ ਲਓ ਜਿੱਥੇ ਹੈ ਨਾ ਪੁਰਾਣੀਆਂ ਯਾਦਾਂ, ਜਿੱਥੇ ਤੋਂ ਮੰਨ ਲਓ ਸਟਾਰਟਿੰਗ ਹੋਈ ਤੀ, ਉਹ ਚੀਜ਼ਾਂ ਹਨਾ ਅੱਜ ਵੀ ਕਰਤਾਰ ਇੰਡਸਟਰੀ ਦੇ ਵਿੱਚ ਨਾ ਪਤਾ ਨਹੀਂ 50 ਸਾਲ, 60 ਸਾਲ ਪੁਰਾਣੀਆਂ ਚੀਜ਼ਾਂ ਜਿਹੜੀਆਂ ਪਈਆਂ, ਅੱਜ ਵੀ ਪਈਆਂ। ਔਰ ਵਧੀਆ ਤਰੀਕੇ ਨਾਲ ਹਨਾ ਉਹਨਾਂ ਨੂੰ ਬਣਾ ਕੇ, ਮੋਡੀਫਿਕੇਸ਼ਨ ਕਰਕੇ ਉਹਨਾਂ ਦੀ ਜਿਹੜੀਆਂ ਆਪਣੇ ਸ਼ੋਰੂਮ ਦੇ ਵਿੱਚ ਰੱਖੀਆਂ ਗਈਆਂ। ਆਹ ਦੇਖੋ ਜੀ, ਇਹ ਮੈਨੂੰ ਘਲਾੜੀ ਲੱਗਦੀ ਆ। ਬਾਕੀ ਗੁਰਮੀਤ ਬਾਈ ਦੱਸੂ ਇਹਦਾ ਵੀ ਕੀ ਆ। ਪੁਰਾਣੇ ਸਿਸਟਮ ਮਾਮਲੇ ਦੇ ਵਿੱਚ ਹੈ ਨਾ ਬਈ, ਆਹ ਗੰਨੇ ਵਾਲੀਆਂ ਮਸ਼ੀਨ ਹੁੰਦੀ ਸੀ ਜਿਹੜੀ, ਇਹ ਵੀ ਅੱਜ ਵੀ ਸਾਂਭੀ ਪਈ ਆ ਪੂਰਾ ਐਨ। ਮੈਂ ਕਹਿੰਦਾ ਵੀ ਇਹਦਾ ਮਟੀਰੀਅਲ ਆ ਜਿਹੜਾ ਟਰੈਕਟਰ ਨਾਲ ਚੱਲਦੀ ਹੋਊਗੀ ਜਦ ਇਹ ਹਨਾ, ਲਿੰਕਾਂ ਦੇ ਵਿੱਚ, ਉਹਦੇ ਲਿੰਕਾਂ ਲੱਗੀਆਂ, ਉਹਦੇ ਵਿੱਚ ਪੈ ਕੇ ਜਿਹੜੀ ਗੰਨੇ ਦੀ ਹੈ ਨਾ ਵਢਾਈ ਤੀ, ਉਹ ਵੀ ਇਹ ਕਰਦੀ ਸੀ। ਪਤਾ ਨਹੀਂ ਕਿੰਨੇ ਕੁ ਪੁਰਾਣੀ ਆ। ਬਾਕੀ ਆਪਾਂ ਬਾਈ ਗੁਰਮੀਤ ਸਾਨੂੰ ਦੱਸੂਗਾ। ਗੁਰਮੀਤ ਬਾਈ, ਸਤਿ ਸ੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ?
ਹਾਂ, ਵਧੀਆ। ਇਹ ਵੀਰੇ ਗੰਨਾ ਵੀ ਇੰਨੇ ਸਾਲ ਪੁਰਾਣਾ, ਪਹਿਲਾਂ ਪਹਿਲਾਂ ਹੀ ਬਣਾਤੀ ਤੀ ਕਰਤਾਰ ਨੇ?
ਇਹ ਜੀ ਇੰਡੀਆ ਦੀ ਪਹਿਲੀ ਗੰਨਾ ਵੱਢਣ ਵਾਲੀ ਮਸ਼ੀਨ ਹੈ। ਮਤਲਬ MD ਸਾਹਿਬ ਉਹਨਾਂ ਦੀ ਸੋਚ ਉਦੋਂ ਦੀ ਸੀ ਕਿ ਆਪਾਂ ਗੰਨੇ ਵਾਲੀ ਮਸ਼ੀਨ ਬਣਾਈਏ, ਜਿਹੜੀ ਆਪਾਂ ਨੇ ਹੁਣ 2016 ਚ ਆ ਕੇ ਬਣਾਈ ਆ।
ਹਾਂ।
ਮਤਲਬ ਇਹ ਉਦੋਂ ਦੀ ਸੀ ਜਦੋਂ MD ਸਾਹਿਬ ਆਪ ਹੱਥੀਂ ਕੰਮ ਕਰਦੇ ਹਾਂ, ਉਹ ਸਾਲ ਬਾਅਦ ਚ ਹੋਇਆ।
ਵੀ ਮੰਨ ਲਓ 50 ਸਾਲ ਬਾਅਦ ਸੁਪਨਾ ਸੱਚ ਹੋਇਆ।
ਮਤਲਬ ਸੁਪਨਾ ਉਦੋਂ ਦਾ ਦੇਖਿਆ ਹੋਇਆ ਸੀ।
ਦੇਖ ਲੈ ਗੰਨਾ ਹਨਾ, ਵੀ ਗੰਨਾ ਵੱਢਣ ਵਾਲੀ ਮਸ਼ੀਨ ਅੱਜ ਕੀ ਕੰਪਨੀਆਂ ਦੀ ਬਣਦੀਆਂ, ਪਰ ਅੱਜ ਤੋਂ 50 ਸਾਲ ਪਹਿਲਾਂ ਬਣਾਤੀ ਤੀ MD ਸਾਹਿਬ ਕਰਤਾਰ ਨੇ। ਪਰ ਜਿਹੜੇ ਤੇਰੇ ਵੀਰੇ ਆਹ ਸਮਾਨ ਪਿਆ, ਇਹ ਕੀ ਚੀਜ਼ ਆ? ਇਹ ਤਾਂ ਸਮਝ ਤੋਂ ਬਾਹਰ ਆਪਣੀ ਸੋਝੀ ਤੋਂ ਹੀ। ਹੈਂ?
ਮੇਰੀ ਵੀ ਸੋਝੀ ਤੋਂ ਬਾਹਰ ਹੀ ਆ ਵੀ ਹੈ ਕੀ ਜੁਗਾੜ ਇਹ।
ਜਾਣੀ ਇਹ ਮੈਨੂੰ ਲੱਗਦਾ ਵੀ ਇਹ ਪੁਰਾਣੇ ਫਰਮੇ ਆ ਜਿਹੜੇ ਚਾਦਰਾਂ ਚੂਦਰਾਂ ਮੋੜਨੇ ਵਾਲੇ ਤੇ, ਹਨਾ?
ਮੋੜਨ ਵਾਲੇ, ਹਾਂ।
ਹਨਾ?
ਇਹ ਚੀਜ਼ ਵੀ ਉਹੀ ਲੱਗਦੀ।
ਹਾਂ।
ਵੀ ਜਿਵੇਂ ਡੱਬ ਪਾਉਣ ਲਈ।
ਹਾਂ, ਡੱਬ ਪਾਉਣ ਵਾਸਤੇ, ਹਾਂ, ਉਹੀ ਚੀਜ਼ਾਂ ਇਹ।
ਹਾਂ ਹਾਂ, ਜਿਵੇਂ ਜਾਂ ਪੱਤੀ ਚਲਾ ਲਓ।
ਮੈਂ ਤਾਂ ਘਲਾੜੀ ਓ ਸਮਝ ਗਿਆ ਤੈਨੂੰ।
ਨਾ ਨਾ, ਘਲਾੜੀ ਨਹੀਂ ਹੈ ਇਹ।
ਉਹੀ ਯਾਰ, ਜਿੰਨਾ ਕੁ ਮਤਲਬ ਪਾਉਣਾ ਅੱਜ ਲੱਗਿਆ ਸਿਸਟਮ, ਜਿੰਨਾ ਘੱਟ ਵੱਧ ਕਰਨਾ ਹਨਾ।
ਹਾਂ।
ਦੇਖ ਲਾ, ਪਹਿਲਾਂ ਇਹ ਚੀਜ਼ਾਂ ਨਾਲੇ ਕੰਮ ਹੁੰਦੇ ਤੇ ਹੁਣ ਕਿੱਡੇ ਕਿੱਡੇ ਲੇਜ਼ਰ ਆ ਗਏ ਹੈ।
ਇਹ ਵੀ ਉਹੀ ਚੀਜ਼ ਹੈ ਜਿਵੇਂ ਬੈਂਡ ਪਾਉਣਾ ਕਿਸੇ
ਬੈਂਡ ਪਾਉਣਾ ਕਿਸੇ ਚੀਜ਼, ਗਲਾਈ ਦੇਣੇ ਵਾਲੀ ਆ।
ਹਾਂ, ਉਹ ਚੀਜ਼ ਹੈ।
ਮੈਂ ਕਹਿੰਦਾ ਇਹ ਵੀ 50 ਸਾਲ ਪੁਰਾਣੀ ਹੋਊਗੀ, ਹੈ ਨਾ?
ਹਾਂਜੀ, ਹਾਂ।
ਬਾਕੀ
ਆਪ ਬਣਾਈਆਂ ਹੋਈਆਂ ਨੇ ਮਤਲਬ।
ਹੈਂ, ਆਹੋ, ਆਪੇ ਬਣਾਈਆਂ ਹੋਈਆਂ ਇਹ।
ਹਾਂਜੀ ਹਾਂ, ਜਿਵੇਂ ਠੀਕ ਲੱਗੇ, ਜਿਹੜੀ ਚੀਜ਼ ਲੱਗ।
ਹਾਂ, ਬਾਕੀ ਆਹ ਝੋਟਾ ਖੜਾ ਹੈ ਕਰਤਾਰ 4000, ਹਨਾ, ਸੌਰੀ, ਕਰਤਾਰ 4000 ਨਹੀਂ, ਕਰਤਾਰ 5936 ਵਿਦਆਊਟ AC cabin. ਉਹਦੇ ਬਾਅਦ ਇਹ ਤਾਂ ਤੁਹਾਨੂੰ ਦੱਸੇ ਦਿੱਤੀ ਹੈ ਨਾ, ਆਹ ਖੜੀ ਹੈ ਕਰਤਾਰ ਦੀ ਸਭ ਤੋਂ ਪਹਿਲੀ ਮਸ਼ੀਨ। ਹਾਂ, ਕਰਤਾਰ ਦੀ ਲਾ ਲਓ ਹਨਾ, ਇੰਡੀਆ ਦੀ ਲਾ ਲਓ, ਸਭ ਤੋਂ ਪਹਿਲੀ ਮਸ਼ੀਨ ਆ ਜਿਹੜੀ। ਇਹ ਮਸ਼ੀਨਾਂ ਤੇ ਵੀ ਕਿਸੇ ਟਾਈਮ ਸਬਰ ਹੁੰਦਾ ਤਾ ਵੀ ਇਹ ਮਸ਼ੀਨਾਂ ਅੱਜ ਦੇ ਟਾਈਮ 'ਚ, ਚਾਹੇ ਮੈਂ ਕਹਿੰਦਾ ਗੁਰਮੀਤ ਬਾਈ, 50 ਮਸ਼ੀਨਾਂ ਵੀ ਨਹੀਂ ਇਹਦੇ ਜਿੰਨਾ ਕੰਮ ਕਰਦੀਆਂ ਹੋਣੀਆਂ।
ਨਾ ਜੀ।
ਹੈਂ?
ਨਹੀਂ, ਉਦੋਂ ਸਬਰ ਵੀ ਸੀਗਾ, ਟਾਈਮ ਵੀ ਸੀਗਾ।
ਸਿਸਟਮ ਸਹੀ ਤਾ।
ਸਿਸਟਮ ਸਹੀ ਸੀਗਾ, 2-2 ਮਹੀਨੇ, 3-3 ਮਹੀਨੇ ਮਸ਼ੀਨ ਚੱਲੀ ਜਾਂਦੀ ਸੀ ਪੰਜਾਬ।
ਦੇਖ ਲਾ ਤੂੰ, ਆ ਚੈਨਾਂ ਅੱਜ ਚਾਰ ਹੋ ਗਈਆਂ।
ਹਾਂਜੀ, ਉਦੋਂ ਦੋ ਹੀ ਸੀਗੀਆਂ।
ਉਦੋਂ ਦੋਏ ਚੈਨਾਂ ਤੀਆਂ, ਨਾਲੇ ਕੋਈ ਫੀਟਰ ਫੱਟੀ ਵੀ ਕੋਈ ਖਾਸ ਨਹੀਂ, ਸਿਰਫ ਐਂਗਲ ਦੀ ਉਹ ਆ।
ਇਹ ਐਂਗਲ ਦੀ ਉਹ ਵੱਢ ਕੇ ਬਣਾਈ ਹੋਈ
ਹਾਂ, ਐਂਗਲ ਦੀ ਉਹ ਫੀਟਰ ਫੱਟੀ ਆ ਨਾ।
ਬਾਕੀ ਕੋਈ ਡਿਕਸ਼ਨ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ, ਜਿਹੜੇ ਨਾਰਮਲ
ਟਰੈਕਟਰ ਦਾ ਪਿਛਲਾ ਹਿੱਸਾ।
ਹਾਂ, ਦੇਖ ਲਾ, ਉਹਦੇ ਬਾਰੇ ਮਸ਼ੀਨਾਂ ਚੱਲੀ ਜਾਂਦੀਆਂ ਨੇ ਹਨਾ।
ਟਰੈਕਟਰ ਮਤਲਬ
ਅਰੇ ਆ ਲਿਫਟ ਵਾਲਾ ਸਿਸਟਮ, ਉਹ ਲਿਫਟ ਸੇਮ ਉਹੀ ਲਿਫਟ ਆ।
ਉਹੀ ਸਾਰਾ ਕੁਝ ਉਹੀ ਹੈ ਟਰੈਕਟਰ ਦਾ ਪਿਛਲਾ ਪਾਸਾ।
ਹਨਾ? ਹਾਂ, ਆਹ ਟਾਈ ਰਾਡ ਦੇ ਲਾ ਸਟੀਅਰਿੰਗ ਵਾਲੀ, ਉਹ ਉੱਥੇ ਤੇ ਆ ਆ ਗਈ, ਇੱਥੇ ਤੇ ਆ ਗਈ, ਆ ਗਈ, ਇਹ ਆ ਲੱਗ ਗਿਆ ਗੇਅਰ।
ਪਿੱਛੇ ਗੀਅਰ ਲਾਇਆ ਹੋਇਆ।
ਦੇਖ ਲੈ, ਇਹਨਾਂ ਤੇ ਵੀ ਸਬਰ ਤਾਂ ਬਾਈ, ਹਨਾ।
ਹਾਂਜੀ ਹਾਂ, ਮੈਂ ਉਦੋਂ ਜਿੱਦਣ ਇਹ ਅੰਦਰ ਲਾਈ ਆ, ਮੈਂ ਉਦੋਂ ਹੱਸਦਾ ਸੀ ਮੁੰਡਿਆਂ ਨੂੰ, ਉਹਨਾਂ ਦੋ ਜਣਿਆਂ ਨੇ ਅੰਦਰ ਲਾਈ। ਮੈਂ ਧੰਨ ਜਿਗਰਾ ਜਿਹੜਾ ਵੀ ਇਹਨੂੰ ਸਾਰੀ ਸਾਰੀ ਦਿਹਾੜੀ ਚਲਾਉਂਦੇ ਇੱਕ ਵੀ ਸੀਜ਼ਨ ਲਾਉਂਦੇ ਸੀ।
ਸੀਜ਼ਨ ਚਲਾਉਂਦਾ ਤਾ ਨਾ। ਆ ਸਟਾਪ ਬੱਕਰਾਂ ਦੀ ਦੇਖ ਲੈ ਸਿਸਟਮ ਹੈ।
ਬੱਕਰੇ ਜਗ੍ਹਾ ਤੇ ਗਰਾਰੀਆਂ ਹੀ ਨੇ।
ਗਰਾਰੀਆਂ ਗੇਅਰ ਵਾਲੇ ਕੰਮ ਕਰਿਆ ਹੋਇਆ ਹਨਾ।
ਜਿਵੇਂ ਹੁਣ ਅੱਜ ਕੱਲ ਆਪਾਂ ਆਰਮ ਲਾਉਂਦੇ ਆ।
ਹਾਂ ਹਾਂ, ਆਰਮ ਆਰਮਾਂ ਦਾ। ਹਾਂ। ਆ ਦੇ ਇਧਰ ਬਰੈਕਟੀਆਂ ਦੇ ਲਾ ਕਿੰਨੀਆਂ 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 ਨਾ।
ਹਾਂ, ਇਹ ਵੀ ਲੱਠੇ ਦਾ ਹੀ ਬਣਾਇਆ ਹੋਇਆ ਸੀ।
ਕਿੰਨਾ ਦਿਮਾਗ ਯੂਜ਼ ਹੁੰਦਾ ਪਹਿਲਾਂ। ਅੱਜ ਦੇ ਟਾਈਮ 'ਚ ਤਾਂ ਦੌਰ ਮਸ਼ੀਨਾਂ ਦਾ ਆ ਗਿਆ ਹਨਾ। ਪਹਿਲਾਂ ਦੇਖ ਲੈ ਸਿਸਟਮ ਕਿੰਨਾ ਉਹ ਕਰਨਾ ਪੈਂਦਾ ਤਾ ਮੋਟਰ।
ਸਾਰੀ ਹੱਥੀਂ ਬਣੀ ਹੋਈ ਕਰੈਂਕਾਂ ਨੇ ਜਿਹੜੀਆਂ।
ਆ ਬੈਰਿੰਗ ਦੇਖ ਲਾ ਹਨਾ, ਉਹਦੇ ਪੁਰਾਣੇ ਹੋ ਜਾਣਗੇ, ਆਹ ਹੋ ਜਾਣਗੇ ਹੁੰਦੇ ਤੇ ਪਹਿਲਾਂ। ਕਰੈਂਕਾਂ, ਸੀਪਾਂ, ਜੋ ਵੀ ਕੁਛ ਹੈਗਾ, ਸਟਾਪ ਬੱਕਰ ਹਨਾ, ਵੀ ਮੈਂ ਕਹਿੰਦਾ ਵੀ ਵਾਕਈ ਯਾਰ।
ਤਿੰਨ ਸੀ।
ਹੈਂ? ਹਾਂ, ਤਿੰਨ ਸਟਾਪ ਬੱਕਰ ਆ।
ਸਟਾਪ ਵਾਕਰ ਤੇ ਕਰੈਂਕ ਸੀ।
ਕੋਈ ਕਰੈਂਕਾਂ ਦੀ ਸਟ੍ਰੋਕ ਨਹੀਂ ਹੈਗੀ, ਦੇਖ ਲਓ ਮਾੜੀ ਮਾੜੀ ਜਿਹੀ ਸਟ੍ਰੋਕ ਆ। ਆਹ ਦੇਖ ਲਓ ਉਧਰ ਹੁੱਕ ਵਾਲਾ ਸਿਸਟਮ ਆ ਜਿਹੜਾ ਪਿੱਛੇ ਲੱਗਿਆ, ਕਿਹੜਾ ਕਟਾਈ ਵਾਲਾ, ਸੌਰੀ।
ਕਟਾਈ ਵਾਲਾ ਹੀ ਹੈ।
ਉਲਟਾ ਇਹਦਾ ਹਨਾ। ਹਾਂ। ਇਹਦਾ ਮੈਂ ਕਹਿੰਦਾ ਕਟਰ ਲਹਿੰਦਾ ਹੀ ਨਹੀਂ ਹੋਣਾ।
ਪੁੱਠਾ ਚੱਲਦਾ ਸੀ।
ਘੜੀਸਾ ਮਸ਼ੀਨ ਇਹਨੂੰ ਕਹਿੰਦੇ ਤੇ?
ਨਹੀਂ, ਘੜੀਸਾ ਹੋਰ ਆ।
ਅੱਛਾ।
ਉਹਦੇ ਟਰੈਕਟਰ ਬਰਾਬਰ ਲੱਗਦਾ ਸੀਗਾ।
ਅੱਛਾ।
ਉਹ ਵੀ ਆਪਾਂ ਤਿਆਰ ਕਰ ਰਹੇ ਹਾਂ, ਬਾਡੀ ਆਪਣੇ ਕੋਲੇ ਪਈ ਆ।
ਆਹ ਦੇਖ।
ਉਹ ਵੀ ਰੱਖਾਂਗੇ।
ਅੱਛਾ, ਉਹ ਵੀ ਮੰਨ ਲਓ ਇੱਥੇ ਖੜੂਗੀ ਆ ਕੇ।
ਹਾਂ, ਉਹ ਵੀ ਇੱਥੇ। ਇਹ ਸ਼ੋਰੂਮ ਜਿਹੜਾ ਆਪਾਂ ਨੇ ਬਣਾਇਆ, ਮੋਸਟਲੀ ਸਾਡੇ ਪੁਰਾਣੇ ਉਹਨਾਂ ਵਾਸਤੇ ਹੀ ਆ।
ਵੀ ਓਲਡ ਚੀਜ਼ਾਂ ਹੀ ਰੱਖਣੀਆਂ।
ਜਿਹੜੀਆਂ, ਹਾਂ, ਆਪਣੀਆਂ ਪੁਰਾਤਨ ਚੀਜ਼ਾਂ ਨੇ ਜਿਹੜੀਆਂ ਅਸੀਂ ਜਿਨ੍ਹਾਂ ਤੋਂ ਸ਼ੁਰੂਆਤ ਕੀਤੀ ਆ, ਉਹੀ ਚੀਜ਼ਾਂ ਸ਼ੋਅ ਆਫ ਕਰਨ ਨੂੰ ਨੇ, ਬਾਕੀ ਨਵੀਂ ਤਾਂ ਬਣੀ ਰਹੀ ਆ।
ਇੰਨੀ ਕੁ ਚੱਲ ਹੁੰਦੀ ਸੀ ਬਸ, ਇੰਨਾ ਕੁ ਝੂਲਾ ਹੁੰਦਾ ਤਾ ਕਿਸ਼ਤੀਆਂ ਦਾ ਆ, ਕਿੰਨਾ ਕੁ ਇੱਥੇ ਤੇ ਬਸ ਆਹ ਚੀਜ਼ ਐਂ ਘੁੰਮ ਕੇ ਇੱਥੇ ਤੇ ਐਂ ਆਉਂਦੀ ਹੋਣੀ ਆ, ਇੰਨਾ ਕੁ ਝੂਲੇ 'ਚ ਸਫ਼ਰ ਤਾ। ਹੁਣ ਕਹਿ ਦਿੰਦੇ ਆ ਜੀ 14 ਵਾਲੀ ਪਾ ਲਓ, ਉਧਰ ਸਟਾਪ ਬੱਕਰ 50 ਦੀ ਪਾ ਲਓ, ਹਨਾ, ਵੀ ਨਾ ਤਾਂ ਕੋਈ ਫਲੈਟ ਆ ਤੇ ਸਿੱਧੀਆਂ ਸਭ ਨਾਰਮਲ ਬੈਲਟਾਂ ਕੋਈ, ਮੈਂ ਕਹਿੰਦਾ ਸਾਰੀ ਮਸ਼ੀਨ ਦਾ ਵਜਨ ਵੀ ਇਹਦੇ ਨਾਲੋਂ ਅੱਧਾ ਹੀ ਹੋਣਾ ਹਨਾ।
ਹਾਂ, ਇਹਦੇ ਨਾਲੋਂ ਤਾਂ ਚਾਰ ਸਿਲੰਡਰ ਇੰਜਣ ਹੈ।
ਬਹੁਤ ਘੱਟ ਵਜਨ ਹੋਊ। ਹਾਂ, ਇੰਜਣ ਵੀ ਉਹੀ ਆ ਨਾ ਇਹ। ਬਾਕੀ ਤੇ ਕਲੱਚ ਪਲੇਟ ਦੇਖ ਲੈ ਬਾਈ, ਉੱਤੇ ਹੀ ਉੱਤੇ ਹੀ ਪਿਆ ਸਿਸਟਮ ਲੈ, ਸਾਰਾ ਪ੍ਰੈਸ਼ਰ ਪਲੇਟ ਉੱਤੇ ਹੀ ਦਿਖਦੀ ਆ।
ਪਲੇਟ ਖੁੱਲੀ ਹੋਆ।
ਦੇਖ, ਉਹ ਸਪਰਿੰਗ ਦੇਖਦੇ। ਅੱਜ ਦੇ ਟਾਈਮ 'ਚ ਗਰਦੇ ਨਾਲ ਭਰ ਜਾਂਦੀ ਹੈ ਕਲੱਚ ਪਲੇਟ ਬੰਦ ਵੀ। ਇਹ ਖੁੱਲੀਆਂ 'ਚ ਵਧੀਆ ਦੀ, ਮੈਂ ਕਹਿੰਦਾ ਤਾਂ ਛੇਤੀ ਜਲਦੀ ਹੋਣੀ ਹੋਣੀ, ਜਿਹੜੇ ਹਿਸਾਬ ਨਾਲ ਹਵਾ ਪੈਂਦੀ ਹੈ ਜਨਾ।
ਉਹ ਪੰਪ ਲੱਗਿਆ ਹੋਇਆ ਨੀਚੇ।
ਪੰਪ ਵੀ ਇਹਦੇ ਨਾਲ ਚੱਲਦਾ ਕਰਿਆ ਹੋਇਆ ਹੈ ਨਾ।
ਇਹਦੇ ਨਾਲ ਹੀ ਚੱਲਦਾ।
ਆਹ ਲੱਗਿਆ ਹਾਈਡ੍ਰੋਲਿਕ ਪੰਪ, ਇਹਦੇ ਨਾਲ ਚੱਲਦਾ ਕਰਿਆ ਹੋਇਆ ਹੈ।
ਬਾਕੀ ਟਾਇਰ ਟੂਰ, ਟਾਇਰ ਨਵੇਂ ਲੱਗੇ ਆ ਇਹਦੇ, ਪੇਂਟ ਹੋਇਆ ਇੱਕ। ਉਹ ਤੋਂ ਬਾਅਦ ਜਿਹੜਾ ਇੱਧਰਲਾ ਸਿਸਟਮ ਆ, ਉਹ ਦੇਖੋ ਮੀਟਰ, ਡੈਸ਼ਬੋਰਡ ਉਹ ਹੁੰਦਾ ਤਾ। ਉਹਦੇ ਬਾਅਦ ਆ ਗਈ ਆ ਉਹ ਉੱਥੇ ਰੇਸ ਆ ਨਾ।
ਰੇਸ, ਇੱਧਰ ਰੇਸ ਆ ਗਈ।
ਉਹ ਆ ਗਈ ਰੇਸ। ਉਹਦੇ ਬਾਅਦ
ਤੁਹਾਡੇ ਇਹਦਾ ਅਸੈਂਬਲੀ ਵਾਲਾ ਲੀਵਰ ਆ ਗਿਆ।
ਹਾਂ।
ਜਿਹਦੇ ਨਾਲ ਅਸੈਂਬਲੀ ਚੱਲਦੀ।
ਉਹ ਦੂਏ ਆ ਗਏ ਤੇਰੇ ਹਾਈ।
ਦੂਜੇ ਹਾਈ ਉਹਦੇ ਵਾਲੇ ਆ ਗਏ, ਅੱਗੇ ਪਿੱਛੇ ਵਾਲੇ ਹੋ ਗਏ।
ਬਾਕੀ ਦਾਣੇ ਦੂਣੇ ਵਾਲੇ ਹੋ ਗਏ ਨਾ।
ਦਾਣੇ ਵਾਲੇ,
ਹਾਂ, ਇਹ ਕਰਤਾਰ ਦੀ ਸਭ ਤੋਂ ਪਹਿਲੀ ਹੈ ਨਾ, ਭਾਰਤ ਦੀ ਯਾਰ ਇੰਡੀਆ ਦੀ ਕਹਿ ਲਈਏ ਜੇ ਆਪਾਂ, ਸਭ ਤੋਂ ਪਹਿਲੀ ਮਸ਼ੀਨ ਆ ਇਹ ਵੀ ਜਿਹੜੀ ਅੱਜ ਵੀ ਇੱਥੇ ਹੈ ਨਾ ਬਰਕਰਾਰ ਆ। ਵਧੀਆ ਔਗਰ ਉਗਰ ਦੇਖ ਲਓ, ਇੰਨੇ 'ਚ ਸਫ਼ਰ ਤਾਂ ਪਹਿਲਾਂ ਹੈ ਤੇਰੇ ਨਾਲ ਬਾਈ।
ਹਾਂਜੀ ਹਾਂ।
ਚਲੋ ਠੀਕ ਹੈ ਵੀਰੇ, ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਨਾਲ। ਜਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ।